ਅਸੀਂ ਚਾਹ ਦੇ ਸਾਰੇ ਬੜੇ ਸ਼ੌਕੀਨ ਹੁੰਦੇ।
ਜੀ ਜੀ।
ਕੀ ਭਾਰ ਘਟਾਉਣ ਲਈ ਚਾਹ ਛੱਡਣੀ ਜ਼ਰੂਰੀ ਹੈ?
ਪ੍ਰੋਬਲਮ ਤਾਂ ਇਹ ਨਹੀਂ ਹੈ ਕਿ ਚਾਹ ਪ੍ਰੋਬਲਮ ਹੈ, ਪ੍ਰੋਬਲਮ ਚਾਹ ਦੇ ਨਾਲ ਕੀ ਲੈਂਦੇ ਹੋ, ਕਿੰਨੀ ਵਾਰੀ ਲੈਂਦੇ ਹੋ, ਕਿਸ ਤਰ੍ਹਾਂ ਲੈਂਦੇ ਹੋ, ਇਹ ਪ੍ਰੋਬਲਮ ਹੈ।
How about ਰੋਟੀ, ਚਾਵਲ? ਇੱਕ ਦਿਮਾਗ ਦੇ ਵਿੱਚ ਸਾਡੇ ਬਣਿਆ ਹੁੰਦਾ ਕਿ ਨਹੀਂ, ਚਾਵਲ ਤਾਂ ਸਾਨੂੰ ਛੱਡਣੇ ਪੈਣੇ ਆ।
ਦਾ ਇੱਕ ਦਿਨ ਆਉਂਦਾ, ਇੱਕ ਮੰਡੇ ਡਿਸਾਈਡ ਕਰਦੇ ਕਿ ਕੱਲ ਤੋਂ ਰੋਟੀ ਬੰਦ, ਕੱਲ ਤੋਂ ਚਾਵਲ ਬੰਦ। ਚਾਰ ਦਿਨ ਦੀ ਕਹਾਣੀ ਹੈ, ਤੁਹਾਡੀ ਡਾਈਟ ਹੋ ਜਾਣੀ ਖਤਮ। ਰੋਟੀ ਨੂੰ ਬਹੁਤ ਵਿਲਨ ਬਣਾ ਰੱਖਿਆ ਹੈ ਲੋਕਾਂ ਨੇ ਅੱਜਕੱਲ ਫਿਟਨੈਸ ਇੰਡਸਟਰੀ ਦੇ ਵਿੱਚ। ਸੋ ਕਮੀ ਰੋਟੀ ਦੇ ਵਿੱਚ ਨਹੀਂ ਹੈ, ਤੁਹਾਡੀ ਅਪਰੋਚ ਦੇ ਵਿੱਚ ਹੈ।
ਪਨੀਰ, ਕਿਉਂਕਿ ਵੈਜੀਟੇਰੀਅਨ ਹੈ ਜਿਹੜੇ, ਉਹ ਤਾਂ ਖਾਸ ਤੌਰ ਤੇ ਉਹਨਾਂ ਨੂੰ ਹੁੰਦਾ ਕਿ ਅਸੀਂ ਪਨੀਰ ਨਹੀਂ ਛੱਡ ਸਕਦੇ।
ਇਹਦੇ ਵਿੱਚ ਵੀ ਉਹੀ ਗੱਲ ਆਉਂਦੀ ਹੈ ਕਿ ਅਪਰੋਚ ਦੀ ਗੱਲ ਹੈ ਕਿ ਆਪਾਂ ਉਹਨੂੰ ਕਿਸ ਤਰੀਕੇ ਨਾਲ ਖਾਂਦੇ ਹਾਂ, ਨਾਲ ਕਿਹੜੀਆਂ ਸਬਜ਼ੀਆਂ ਜੋੜਦੇ ਹਾਂ।
ਜਿਹੜੇ ਲੋਕੀ ਫੈਟੀ ਲੀਵਰ ਦੇ ਨਾਲ ਡੀਲ ਕਰ ਰਹੇ ਆ, ਉਹਨਾਂ ਨੂੰ ਕਿਵੇਂ ਦੀ ਲਾਈਫ ਸਟਾਈਲ ਆਪਣੀ ਅਡਾਪਟ ਕਰਨੀ ਚਾਹੀਦੀ ਹੈ, ਕੀ ਚੇਂਜਸ ਕਰਨੀਆਂ ਚਾਹੀਦੀਆਂ?
ਤੇ ਤੁਸੀਂ ਇੱਕ ਹੀ ਬਿਨ ਦੇ ਵਿੱਚ ਗਰੀਜ਼ੀ ਸਮਾਨ ਵੀ ਪਾਉਂਗੇ, ਤੁਸੀਂ ਰਿਸਾਈਕਲ ਵੀ ਪਾਉਂਗੇ, ਉਹ ਕਿੱਦਾਂ ਐਮਟੀ ਹੋਏਗਾ? ਇਹੀ ਤੁਹਾਡਾ ਫੈਟੀ ਲੀਵਰ ਹੈ।
ਬਹੁਤ ਸਾਰੇ ਲੋਕ ਇਹ ਵੀ ਹੁਣ ਕਹਿੰਦੇ ਆ ਕਿ ਖਾਣੇ ਦੇ ਨਾਲ ਸੈਲਡ ਖਾਣਾ ਨਹੀਂ ਚਾਹੀਦਾ, ਜਾਂ ਪਹਿਲਾਂ ਖਾਣਾ ਚਾਹੀਦਾ ਜਾਂ ਬਾਅਦ ਦੇ ਵਿੱਚ ਖਾਣਾ ਚਾਹੀਦਾ। ਇਵੇਂ ਦਾ ਵੀ ਕੋਈ ਰੂਲ ਹੈਗਾ?
ਤੇ ਬੈਂਕ ਤੇ ਸਵੇਰੇ ਗਿਆਰਾਂ ਵਜੇ ਜਾ ਕੇ ਪੈਸੇ ਪਾਈਏ ਜਾਂ ਰਾਤ ਦੇ ਅੱਠ ਵਜੇ ਕੱਢੀਏ, ਬੈਂਕ 'ਚ ਪੈਸੇ ਕਿੰਨੇ ਪਏ ਹੈ, ਇਹ ਪਤਾ ਹੋਣਾ ਚਾਹੀਦਾ ਸਾਨੂੰ। ਜੇ ਮੈਂ ਕਿਸੇ ਨੂੰ ਕਹਿ ਦਾਂ ਕਿ ਤੂੰ ਸੈਲਡ ਬਾਅਦ 'ਚ ਨਾ ਖਾ ਰੋਟੀ ਦੇ ਜਾਂ ਨਾਲ ਨਾ ਖਾ, ਅਗਲਾ you know confuse ਹੋ ਕੇ ਸੈਲਡ ਹੀ ਖਾਣਾ ਛੱਡ ਦੇ ਤੇ ਕੀ ਫਾਇਦਾ ਹੋਇਆ? ਇੱਕ ਡੇਟ, ਇੰਨੀ ਜੀ ਡੇਟ ਦੇ ਵਿੱਚ ਵੀਹ ਤੋਂ ਪੱਚੀ ਕੈਲਰੀਜ਼ ਨੇ, ਇੰਨੀ ਜੀ ਡੇਟ ਤੇ ਇੱਕ ਡੇਟ ਕੋਈ ਖਾ ਨਹੀਂ ਰਿਹਾ ਹੁੰਦਾ। ਦਸ ਬਾਰਾਂ ਜੇ ਖਾ ਲਏ, ਦੋ ਸੌ ਤਿੰਨ ਸੌ ਕੈਲਰੀ ਹੋ ਗਈ, ਇਹਦੀ ਜਗ੍ਹਾ ਦੋ ਕੇਲੇ ਸ਼ਾਇਦ ਖਾ ਲੈਂਦੇ। ਕਈ ਜਿੱਦਾਂ ਸਪੈਸ਼ਲੀ ਵੀਰ ਮੇਰੇ ਮੈਸੇਜ ਕਰਦੇ, ਭਾਜੀ ਪ੍ਰੋਟੀਨ ਲੈਣਾ ਚਾਹੀਦਾ ਹੈ? ਅਸੀਂ ਨਾ ਬਹੁਤ ਸੋਚਣ ਲੱਗ ਪੈਂਦੇ, ਜ਼ੂਮ ਇਨ, ਪ੍ਰੋਟੀਨ ਚਾਹੀਦਾ ਸੀ, ਇੰਨੇ ਗ੍ਰਾਮ ਚਾਹੀਦਾ ਸੀ, ਮਿੰਟਾਂ 'ਚ ਮਤਲਬ ਉਸਤਾਦ ਬਣ ਜਾਂਦੇ ਅਸੀਂ।
N Z Punjabi News ਨਾਲ ਸਾਂਝ ਪਾ ਰਹੇ ਦਰਸ਼ਕਾਂ ਦਾ ਮੈਂ Kanwalpreet Pannu ਸਵਾਗਤ ਕਰਦੀ ਹਾਂ। ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਅਸੀਂ ਗੱਲ ਕਰਨ ਜਾ ਰਹੇ ਹਾਂ ਫਿਟਨੈਸ ਤੇ, ਜਿਸ ਵਿੱਚ ਅਸੀਂ ਆਮ ਰੋਜ਼ ਸਾਡੇ ਜੋ ਮਨ ਦੇ ਵਿੱਚ ਵਿਚਾਰ ਆਉਂਦੇ ਨੇ ਫਿਟਨੈਸ ਸੰਬੰਧੀ, ਉਹਨਾਂ ਤੇ ਗੱਲਬਾਤ ਕਰਾਂਗੇ। ਤੇ ਸਾਡੇ ਨਾਲ ਗੱਲ ਕਰਨ ਲਈ ਸਟੂਡੀਓ ਵਿੱਚ ਮੌਜੂਦ ਨੇ ਗਗਨ ਰਾਇਤ, ਜੋ ਕਿ ਫਿਟਨੈਸ ਪ੍ਰੋਫੈਸ਼ਨਲ ਨੇ। ਸਤਿ ਸ਼੍ਰੀ ਅਕਾਲ ਗਗਨਦੀਪ ਜੀ।
ਸਤਿ ਸ਼੍ਰੀ ਅਕਾਲ ਜੀ।
ਠੀਕ ਠਾਕ ਹੋ?
ਬਹੁਤ ਵਧੀਆ ਜੀ।
ਅੱਜ ਅਸੀਂ ਆਮ ਜਿਹੀਆਂ ਹੀ ਗੱਲਾਂ ਕਰਨੀਆਂ, ਕਿਉਂਕਿ ਆਮ ਜਦੋਂ ਆਪਣੀ ਜ਼ਿੰਦਗੀ ਦੇ ਵਿੱਚ ਅਸੀਂ ਫਿਟਨੈਸ ਸੰਬੰਧੀ ਜਦੋਂ ਸੋਚਦੇ ਹਾਂ ਤੇ ਆਪਣੇ ਮਨ ਦੇ ਵਿੱਚ ਇੱਕ ਵਿਚਾਰ ਆਉਂਦਾ ਹੈ ਕਿ ਪਤਾ ਨਹੀਂ ਸਾਨੂੰ ਕੀ ਕੁਝ ਕਰਨਾ ਪਏਗਾ, ਇੱਕ ਰੂਟੀਨ ਸੈੱਟ ਕਰਨੀ ਪਏਗੀ, ਡਿਸਪਲਿਨ ਸੈੱਟ ਕਰਨਾ ਪਏਗਾ, ਜਿਹੜਾ ਕਿ ਆਪਣੇ ਆਪ 'ਚ ਬੜਾ ਵੱਡਾ ਲੱਗਦਾ ਹੈ। ਸੋ ਸਿੰਪਲ ਜਿਹੇ ਸਵਾਲ, ਸਿੰਪਲ ਜਿਹੀਆਂ ਗੱਲਾਂ ਕਰਾਂਗੇ।
ਜੀ।
ਅਸੀਂ ਸ਼ੁਰੂਆਤ ਕਰਦੇ ਹਾਂ ਕਿ ਜਿਵੇਂ ਚਾਹ, ਅਸੀਂ ਚਾਹ ਦੇ ਸਾਰੇ ਬੜੇ ਸ਼ੌਕੀਨ ਹੁੰਦੇ।
ਜੀ ਜੀ।
ਕੀ ਭਾਰ ਘਟਾਉਣ ਲਈ ਚਾਹ ਛੱਡਣੀ ਜ਼ਰੂਰੀ ਹੈ?
ਇਹ ਸਭ ਤੋਂ ਪਪੂਲਰ ਕੁਐਸਚਨ ਹੈ ਕਵਲ ਜੀ, ਜਿਹੜੇ ਲੋਕੀ ਪੁੱਛਦੇ ਹੈ। ਦੇਖੋ, ਥੋੜੀ ਜੀ ਚਾਹ, ਥੋੜਾ ਜਿਹਾ ਮਿਲਕ, ਜੇ ਇੱਕ ਟੀਸਪੂਨ ਸ਼ੱਕਰ ਵੀ ਅਸੀਂ ਪਾ ਲਈ, ਤੁਹਾਡੀ ਪੰਜਾਹ ਤੋਂ ਸੱਤਰ ਕੈਲਰੀਜ਼ ਬਣ ਜਾਂਦੀ ਹੈ। ਹਾਰਮਲੈਸ ਹੈ।
ਪਰ ਜੇ ਨਾਲ ਅਸੀਂ ਉਹਦੇ ਨਾਲ ਦੋ ਚਾਕਲੇਟ ਵਾਲੇ ਬਿਸਕਟ ਲੈ ਲਏ, ਅਸੀਂ ਡੇਢ ਸੌ ਕੈਲਰੀ ਜੋੜ ਲਈਆਂ। ਤਿੰਨ ਰਸਕ ਲੈ ਲਏ, ਅਸੀਂ ਇੱਕ ਸੌ ਪਝੱਤਰ ਤੋਂ ਦੋ ਸੌ ਕੈਲਰੀ ਜੋੜ ਲਿਆ। ਚਾਰ ਮੱਠੀਆਂ ਲੈ ਲਈਆਂ, ਅਸੀਂ ਦੋ ਸਵਾ ਦੋ ਸੌ ਕੈਲਰੀ ਜੋੜ ਲਿਆ। ਨਾਲ ਗੁਲਾਬ ਜਾਮਣ ਤੇ ਮਿਠਾਈ ਲੈ ਲਈ, ਅਸੀਂ ਮੇਬੀ ਤਿੰਨ ਸੌ ਕੈਲਰੀ ਜੋੜ ਲਈਆਂ। ਐਂਡ ਇਹ ਇੱਕ ਟਾਈਮ ਦੀ ਗੱਲ ਹੈ, ਉਹਨੂੰ ਆਪਾਂ ਦੋ, ਤਿੰਨ, ਚਾਰ, ਪੰਜ ਵਾਰੀ ਜੇ ਦਿਨ ਦੇ ਵਿੱਚ ਚਾਹ ਪੀ ਰਹੇ ਹਾਂ, ਜੋ ਕਿ ਬਹੁਤ ਵਾਰੀ ਹੁੰਦਾ ਆਪਣੇ ਪੰਜਾਬੀਆਂ ਦੇ ਵਿੱਚ, ਉਹ ਫਿਰ ਚੈਲੰਜ ਬਣ ਜਾਂਦਾ। ਹੁਣ ਕੱਲਾ ਜੋ ਤੁਹਾਡੇ ਪੂਰੇ ਦਿਨ ਦੀ ਮੀਲ ਹੋਣੀ ਚਾਹੀਦੀ ਸੀ ਪੰਦਰਾਂ ਸੌ ਅਠਾਰਾਂ ਸੌ ਕੈਲਰੀ, ਉਹਦੇ 'ਚ ਹਾਫ ਪਾਰਟ ਤਾਂ ਤੁਹਾਡਾ ਚਾਹ ਹੀ ਸੀਗਾ। ਸੋ ਪ੍ਰੋਬਲਮ ਤਾਂ ਇਹ ਨਹੀਂ ਹੈ ਕਿ ਚਾਹ ਪ੍ਰੋਬਲਮ ਹੈ, ਪ੍ਰੋਬਲਮ ਚਾਹ ਦੇ ਨਾਲ ਕੀ ਲੈਂਦੇ ਹੋ, ਕਿੰਨੀ ਵਾਰੀ ਲੈਂਦੇ ਹੋ, ਕਿਸ ਤਰ੍ਹਾਂ ਲੈਂਦੇ ਹੋ, ਇਹ ਪ੍ਰੋਬਲਮ ਹੈ। ਸੋ ਇਨਸਟੈਡ ਜੇ ਮਿਠਾਸ ਚਾਹੀਦਾ, ਥੋੜਾ ਜਿਹਾ ਪਾਓ ਸਿਨੇਮਨ, ਇਲਾਇਚੀ, ਥੋੜਾ ਜਿਹਾ ਤੁਸੀਂ ਪਾਓ ਉਹਦੇ ਵਿੱਚ, ਜੇ ਤੁਸੀਂ ਪਾਣਾ ਚਾਹੁੰਦੇ ਹੋ ਮਾੜਾ ਜਿਹਾ ਹਨੀ ਵੀ ਤੁਸੀਂ ਪਾ ਸਕਦੇ ਹੋ, ਠੀਕ ਹੈ। And without these harmful effects you can enjoy your ਚਾਹ and still lose weight.
ਬਿਲਕੁਲ, ਤੇ ਛੱਡਣ ਦੀ ਜ਼ਰੂਰਤ ਨਹੀਂ ਹੈ।
ਬਿਲਕੁਲ ਵੀ ਨਹੀਂ।
ਇਹ ਤਾਂ ਬਹੁਤ ਵੱਡੀ ਗੱਲ ਹੈ, ਕਿਉਂਕਿ ਮੋਸਟਲੀ ਅਸੀਂ ਸਵੇਰੇ ਸਵੇਰੇ ਤਾਂ ਹੁੰਦਾ ਹੀ ਹੈ ਕਿ ਚਾਹ ਪੀਣੀ ਹੈ।
ਹਾਂ, ਦੇਖੋ, ਹਰੇਕ ਚੱਲਦਾ ਆ ਰਿਹਾ, ਨਹੀਂ ਤਾਂ ਆਪਾਂ ਚਾਹ ਛੱਡ ਦਾਂਗੇ ਅਚਾਨਕ ਦੇ ਤੌਰ ਤੇ, ਫਿਰ ਸਰ ਦੁਖੇਗਾ ਸਾਡਾ।
ਬਿਲਕੁਲ
ਗਿਆਰਾਂ ਵਜੇ ਤੱਕ, ਬਾਰਾਂ ਵਜੇ ਤੱਕ ਕੰਟਰੋਲ ਕਰਾਂਗੇ ਅਸੀਂ, ਫਿਰ ਮਗਰੋਂ ਸ਼ਾਇਦ ਆਪਾਂ ਫਿਰ ਲਾਟੇ ਲੂਟੇ ਪੀ ਲਈਏ ਜਾਂ ਫਰੈਪੇ ਜੇ ਪੀ ਲਈਏ ਮਿੱਠੇ ਵਾਲੇ। So we could have saved that all that ਜੇ ਆਪਾਂ ਆਪਣੇ ਟਾਈਮ ਸਿਰ ਚਾਹ ਹੀ ਪੀ ਲੈਂਦੇ।
ਬਿਲਕੁਲ। ਸੋ ਫਿਰ ਇਹਦਾ ਮਤਲਬ ਕਿ ਇਹ ਆਪਣੀ ਗੱਲਬਾਤ ਬੜੀ ਇੰਪੋਰਟੈਂਟ ਜਿਹੜੀ ਹੈ, ਇੰਟਰਸਟਿੰਗ ਹੋਣ ਵਾਲੀ ਹੈ, ਕਿਉਂਕਿ ਅਸੀਂ ਚਾਹ ਪੀ ਚਾਹ ਵੀ ਪੀਂਦੇ ਰਹੀਏ ਤੇ ਅਸੀਂ ਭਾਰ ਵੀ ਘਟਾ ਸਕਦੇ ਹਾਂ।
ਜੀ।
How about ਰੋਟੀ, ਚਾਵਲ? ਇੱਕ ਦਿਮਾਗ ਦੇ ਵਿੱਚ ਸਾਡੇ ਬਣਿਆ ਹੁੰਦਾ ਕਿ ਨਹੀਂ, ਚਾਵਲ ਤਾਂ ਸਾਨੂੰ ਛੱਡਣੇ ਪੈਣੇ ਆ।
ਦੇਖੋ, ਅਚਾਨਕ ਕੋਈ ਵੀ ਚੀਜ਼ ਛੱਡਾਂਗੇ ਆਪਾਂ, ਰੋਟੀ ਚਾਵਲ ਛੱਡ ਕੇ ਅਚਾਨਕ ਅਸੀਂ ਸੈਲਡ ਤੇ ਚੱਲ ਜਾਂਗੇ, ਜੋ ਲੋਕੀ ਡਾਈਟ ਦੇ ਟਾਈਮ ਤੇ ਕਰਦੇ ਆ, ਅਚਾਨਕ ਹੀ ਜਿੱਦਾਂ ਇੱਕ ਦਿਨ ਆਉਂਦਾ, ਇੱਕ ਮੰਡੇ ਡਿਸਾਈਡ ਕਰਦੇ ਕਿ ਕੱਲ ਤੋਂ ਰੋਟੀ ਬੰਦ, ਕੱਲ ਤੋਂ ਚਾਵਲ ਬੰਦ, ਚਾਰ ਦਿਨ ਦੀ ਕਹਾਣੀ ਹੈ, ਤੁਹਾਡੀ ਡਾਈਟ ਹੋ ਜਾਣੀ ਖਤਮ। ਕਿਉਂ? ਕਿਉਂਕਿ ਆਬਵੀਅਸਲੀ ਅਚਾਨਕ ਇੰਨੇ ਕਾਰਬ ਜੇ ਤੁਹਾਡੇ ਬ੍ਰੇਨ 'ਚ ਨਹੀਂ ਜਾਊਗੇ, ਅਚਾਨਕ ਤੁਹਾਨੂੰ you know ਤੁਹਾਨੂੰ ਵਾਟਰ weight ਘਟ ਜਾਏਗਾ ਇੱਕ ਦੋ ਕਿਲੋ, ਤੁਸੀਂ ਲਾਈਕ ਵੀ ਕਰੋਗੇ, ਸੂਨ ਇਨਫ ਕੈਚਅਪ ਹੋ ਜਾਏਗਾ ਉਹ। ਫਿਰ ਉਹ ਆਬਵੀਅਸਲੀ ਤੁਹਾਡੇ ਨਾਲ ਸਹੀ ਚੀਜ਼ ਨਹੀਂ ਰਹੇਗੀ। ਸਪੈਸ਼ਲੀ ਅਰਾਊਂਡ ਰੋਟੀ, ਰੋਟੀ ਨੂੰ ਬਹੁਤ ਵਿਲਨ ਬਣਾ ਰੱਖਿਆ ਹੈ ਲੋਕਾਂ ਨੇ ਅੱਜਕੱਲ ਫਿਟਨੈਸ ਇੰਡਸਟਰੀ ਦੇ ਵਿੱਚ, ਕਿ ਇਨਸਟੈਡ ਆਫ ਆਪਾਂ ਜੋ ਜਨਰੇਸ਼ਨਸ ਤੋਂ ਖਾਂਦੇ ਆ ਰਹੇ ਹਾਂ, ਸਾਡੇ ਡੀਐਨਏ 'ਚ ਉਹ ਵੜ ਗਈ ਹੈ। ਮੇਬੀ ਚਾਰ ਪੰਜ ਛੇ ਰੋਟੀਆਂ ਇੱਕ ਟਾਈਮ ਤੇ ਨਾ ਖਾਓ, ਮੇਬੀ ਬਹੁਤ ਸਾਰਾ ਘਿਓ ਹਰੇਕ ਰੋਟੀ ਤੇ ਨਾ ਲਾਓ, ਮੇਬੀ ਜੇ ਡਬਲ ਤੇ ਜਾਣਾ ਹੈ, ਜਦ ਦੋ ਰੋਟੀ ਖਾ ਲਈ, ਭੁੱਖ ਲੱਗੀ, ਸਬਜ਼ੀ ਡਬਲ ਕਰ ਲਓ, ਰੋਟੀ ਡਬਲ ਨਾ ਕਰੋ। ਮੇਬੀ ਆਪਣੇ ਆਟੇ ਦੇ ਵਿੱਚ ਬਾਜਰਾ, ਜਵਾਰ, ਬੇਸਣ ਪਾ ਕੇ ਉਹਨੂੰ ਇੱਕ ਮਲਟੀਗ੍ਰੇਨ ਤਰੀਕੇ ਦਾ ਬਣਾ ਦਿਓ।
ਬਿਲਕੁਲ,
ਸੋ ਕਮੀ ਰੋਟੀ ਦੇ ਵਿੱਚ ਨਹੀਂ ਹੈ, ਤੁਹਾਡੀ ਅਪਰੋਚ ਦੇ ਵਿੱਚ ਹੈ। ਮੇਬੀ ਮੇਕ ਸ਼ੋਰ ਕਰੋ ਕਿ ਤੁਸੀਂ ਇਨਫ ਵੈਜੀਟੇਬਲਸ, ਦਾਲ, ਥੋੜਾ ਜਿਹਾ ਦਹੀਂ, ਥੋੜਾ ਜਿਹਾ ਸਲਾਦ ਉਹਦੇ ਨਾਲ ਖਾ ਰਹੇ ਹੋ, ਤਾਂ ਕਿ ਤੁਹਾਡਾ ਬਹੁਤ ਜ਼ਿਆਦਾ ਬਲੱਡ ਸ਼ੂਗਰ ਬਹੁਤ ਜ਼ਿਆਦਾ ਨਾ ਇੱਕਦਮ ਉੱਤੇ ਜਾਵੇ, ਤੇ ਮੇਬੀ ਰੋਟੀ ਖਾਣ ਤੋਂ ਬਾਅਦ ਪੰਜ ਸੱਤ ਮਿੰਟ ਦੀ ਸੈਰ ਹੀ ਕਰ ਲਓ। ਸੋ ਪ੍ਰੋਬਲਮ ਰੋਟੀ ਜਾਂ ਚਾਵਲ ਤੇ ਨਹੀਂ ਹੈ, ਅਪਰੋਚ ਤੇ ਹੈ।
ਅਪਰੋਚ ਤੇ ਆ, ਲਾਈਫ ਸਟਾਈਲ ਉਹਨੂੰ ਕਿਵੇਂ ਬਣਾਉਣਾ।
ਜੀ ਜੀ,
ਮੈਨੂੰ ਬਹੁਤ ਹੀ ਸੌਖਾ ਲੱਗ ਰਿਹਾ ਕਿ ਇਸ ਤਰੀਕੇ ਦੇ ਨਾਲ weight ਘਟਾਇਆ ਜਾ ਸਕਦਾ।
ਬਹੁਤ ਸਿੰਪਲ ਹੈ ਜੀ, ਸਭ ਕੁਝ ਬਹੁਤ ਸਿੰਪਲ ਹੈ
ਰੋਟੀ ਵੀ ਛੱਡਣ ਦੀ ਲੋੜ ਨਹੀਂ ਹੈ, ਰਾਈਸ ਵੀ ਛੱਡਣ ਦੀ ਲੋੜ ਨਹੀਂ, ਸਿਰਫ ਉਹਨੂੰ ਆਪਣੀ ਅਪਰੋਚ ਚੇਂਜ ਕਰਨ ਦੀ ਲੋੜ ਹੈ।
ਜੀ।
ਪਨੀਰ, ਕਿਉਂਕਿ ਵੈਜੀਟੇਰੀਅਨ ਹੈ ਜਿਹੜੇ, ਉਹ ਤਾਂ ਖਾਸ ਤੌਰ ਤੇ ਉਹਨਾਂ ਨੂੰ ਹੁੰਦਾ ਕਿ ਅਸੀਂ ਪਨੀਰ ਨਹੀਂ ਛੱਡ ਸਕਦੇ।
ਤੇ ਉਹਨਾਂ ਕੋਲ ਵੈਸੇ ਹੀ ਲਿਮਿਟਿਡ ਆਪਸ਼ਨਸ ਹੈ ਪਨੀਰ।
ਜੀ ਹਾਂ, ਜੇ ਵੈਜੀਟੇਰੀਅਨ ਹੈ, ਪਨੀਰ ਲਿਮਿਟਿਡ ਆਪਸ਼ਨ ਹੈ, ਲੇਕਿਨ ਤੁਸੀਂ ਖਾ ਰਹੇ ਹੋ ਜੀ ਪਨੀਰ ਪਸੰਦਾ, ਠੀਕ ਹੈ ਜੀ, ਪਨੀਰ ਕੋਫਤਾ ਕਰੀ, ਚਿਲੀ ਪਨੀਰ, ਠੀਕ ਹੈ ਜੀ, ਸ਼ਾਹੀ ਪਨੀਰ, ਬਟਰ ਮਸਾਲਾ ਪਨੀਰ।
ਹੂੰ ਹੂੰ
ਅਗੇਨ ਪਨੀਰ ਦੀ ਗਲਤੀ ਨਹੀਂ ਹੈ, ਵਿਚਾਰਾ ਵੈਜੀਟੇਰੀਅਨਸ ਨੂੰ ਪੰਜਾਹ ਤੋਂ ਸੌ ਗ੍ਰਾਮ ਦੇ ਵਿੱਚ ਅੱਛਾ ਪ੍ਰੋਟੀਨ ਦੇ ਦਿੰਦਾ ਹੈ, ਗੁੱਡ ਫੈਟ ਦੇ ਦਿੰਦਾ ਹੈ।
ਯਾ
ਲੇਕਿਨ ਆਪਾਂ ਜਦੋਂ ਉਹਨੂੰ ਸ਼ੂਗਰ ਲੇਡਨ ਕਰੀਮਸ ਨਾਲ ਜੋੜਾਂਗੇ, ਨਾਨ ਨਾਲ ਜੋੜਾਂਗੇ ਬਹੁਤ ਸਾਰੇ, ਫਿਰ ਪਨੀਰ ਦੀ ਗਲਤੀ ਨਹੀਂ ਕੱਢੀ ਜਾ ਸਕਦੀ। ਉਹਦੀ ਜਗ੍ਹਾ ਗ੍ਰਿਲਡ ਪਨੀਰ, ਮਾੜਾ ਜਿਹਾ ਸਟਰ ਫਰਾਈ ਪਨੀਰ, ਮੇਬੀ ਰੋਟੀ ਦੇ ਵਿੱਚ ਤੰਦੂਰੀ ਥੋੜ੍ਹਾ ਜਿਹਾ ਕਰਕੇ ਤੰਦੂਰੀ ਰੈਪ ਪਨੀਰ। ਸੋ ਉਹ ਸਿੰਪਲ ਜੀ ਚੀਜ਼ਾਂ ਕਰਕੇ ਤਾਂ ਕਿ ਤੁਹਾਨੂੰ ਥੋੜ੍ਹਾ ਪ੍ਰੋਟੀਨ ਵੀ ਮਿਲੇ, ਬੀਇੰਗ ਅ ਵੈਜੀਟੇਰੀਅਨ ਤੁਹਾਨੂੰ ਨਾਨ ਵੈਜ ਖਾਣ ਦੀ ਲੋੜ ਨਾ ਪਏ, ਥੋੜ੍ਹਾ ਜਿਹਾ ਫੈਟ ਵੀ ਮਿਲੇ, ਕਿਉਂਕਿ ਐਂਡ ਆਫ ਦਾ ਡੇ ਉਹਦੇ ਵਿੱਚ ਫੈਟ ਦਾ ਕੰਟੈਂਟ ਵੀ ਕਾਫੀ ਹੈ। ਸੋ ਆਪਾਂ ਜੇ ਉਹਨੂੰ ਲਾ ਲਓ ਤਿੰਨ ਚਾਰ ਸੌ ਗ੍ਰਾਮ ਪਨੀਰ ਹੀ ਖਾਵਾਂਗੇ ਤੇ ਫਿਰ ਫੈਟ ਓਵਰਪਾਵਰ ਕਰ ਜਾਏਗਾ ਪ੍ਰੋਟੀਨ ਨੂੰ, ਫਿਰ ਕੋਈ ਫਾਇਦਾ ਨਹੀਂ ਹੈ।
ਬਿਲਕੁਲ, ਹਾਂ ਹਾਂ
ਸੋ ਅਗੇਨ ਇਹਦੇ ਵਿੱਚ ਵੀ ਉਹੀ ਗੱਲ ਆਉਂਦੀ ਹੈ ਕਿ ਅਪਰੋਚ ਦੀ ਗੱਲ ਹੈ ਕਿ ਆਪਾਂ ਉਹਨੂੰ ਕਿਸ ਤਰੀਕੇ ਨਾਲ ਖਾਂਦੇ ਹਾਂ, ਨਾਲ ਕਿਹੜੀਆਂ ਸਬਜ਼ੀਆਂ ਜੋੜਦੇ ਹਾਂ ਤੇ ਕਿੰਨਾ ਖਾਂਦੇ ਹਾਂ ਤੇ ਕਿੰਨੀ ਵਾਰ ਖਾਂਦੇ। ਜੇ ਰੋਜ਼-ਰੋਜ਼ ਪਨੀਰ ਵੀ ਖਾਂਦੇ ਰਵਾਂਗੇ, ਉਹ ਵੀ ਸਹੀ ਨਹੀਂ ਹੈ।
ਸਹੀ ਹੈ।
ਸੋ ਉਹਨੂੰ ਸੈਗਰੀਗੇਟ ਕਰਨਾ ਜ਼ਰੂਰੀ ਹੈ ਕਿ ਇੱਕ ਦਿਨ ਅਸੀਂ ਲੈਟਸ ਸੇ ਗੋਭੀ ਦੀ ਸਬਜ਼ੀ ਖਾ ਲਈ, ਇੱਕ ਦਿਨ ਪਨੀਰ ਖਾ ਲਿਆ, ਇੱਕ ਦਿਨ ਦਾਲ ਖਾ ਲਈ, ਇੱਕ ਦਿਨ ਅਸੀਂ ਖਿਚੜੀ ਖਾ ਲਈ, ਇੱਕ ਦਿਨ ਆਪਾਂ ਜੋ ਬਾਹਰਲੇ ਦੇਸ਼ਾਂ 'ਚ ਰਹਿ ਰਹੇ ਹਾਂ, ਦੇਖੋ ਥੋੜਾ ਟੇਸਟ ਨੂੰ ਚੇਂਜ ਕਰਨ ਲਈ ਬੱਚਿਆਂ ਨਾਲ ਅਸੀਂ ਪਾਸਤਾ ਬਣਾ ਲਿਆ, ਇੱਕ ਦਿਨ ਅਸੀਂ ਪੁਲਾਓ ਬਣਾ ਲਿਆ, ਫੇਰ ਪਨੀਰ ਆ ਗਿਆ। ਸੋ you know ਜਿੱਦਾਂ ਆਪਾਂ ਉਹਨੂੰ ਟਾਈਮ ਕਰਦੇ ਰਵਾਂਗੇ ਤਾਂ it's not a problem.
ਤੁਸੀਂ ਇੱਕ ਲੰਬੀ ਲਿਸਟ ਮੈਨੂੰ ਦੇ ਦਿੱਤੀ ਹੈ ਵੈਜੀਟੇਰੀਅਨ ਲੋਕਾਂ ਦੇ ਵਾਸਤੇ।
ਜੀ ਜੀ ਕਿਉਂਕਿ ਇਹ ਕੰਪਲੇਨ ਬੜੀ ਹੁੰਦੀ ਹੈ ਵੈਜੀਟੇਰੀਅਨਸ ਨੂੰ ਕਿ ਪਤਾ ਨਹੀਂ ਲੱਗ ਰਿਹਾ ਕੀ ਖਾਈਏ।
ਸੋ ਇਹਦਾ ਹਾਂ, ਸਹੀ ਗੱਲ ਹੈ। ਤੁਸੀਂ ਫੈਟ ਦੀ ਗੱਲ ਕੀਤੀ ਹੈ, ਜਿਹੜੇ ਲੋਕੀ ਫੈਟੀ ਲੀਵਰ ਦੇ ਨਾਲ ਡੀਲ ਕਰ ਰਹੇ ਆ, ਉਹਨਾਂ ਨੂੰ ਕਿਵੇਂ ਦੀ ਲਾਈਫ ਸਟਾਈਲ ਆਪਣੀ ਅਡਾਪਟ ਕਰਨੀ ਚਾਹੀਦੀ ਹੈ, ਕੀ ਚੇਂਜਸ ਕਰਨੀਆਂ ਚਾਹੀਦੀਆਂ?
ਫੈਟੀ ਲਿਵਰ ਬਹੁਤ ਹੀ ਇਗਨੋਰਡ ਹੈ ਟੂ ਬੀ ਓਨੈਸਟ। ਮੈਨੂੰ ਜਦ ਕਈ ਵਾਰੀ ਮੈਸੇਜ ਆਉਂਦੇ, ਭਾਜੀ ਕਿਸੇ ਲੇਡੀ ਦੇ ਜਾਂ ਭਰਾ ਦੇ ਆਪਣੇ ਦੇ, ਮੈਂ ਪੁੱਛਦਾ ਕਿ ਤੁਹਾਨੂੰ ਕੋਈ ਮੈਡੀਕਲ ਕੰਡੀਸ਼ਨ ਹੈ? ਭਾਜੀ ਮਾੜਾ ਜਿਹਾ ਫੈਟੀ ਲਿਵਰ ਹੈ।
ਯਾ
ਮਾੜਾ ਜਿਹਾ fatty liver is not a thing, it's a problem.
It's a problem.
ਉਹਨੂੰ ਇੰਨਾ ਆਪਾਂ ਉਹਨੂੰ ਅੰਡਰਮਾਈਨ ਨਹੀਂ ਕਰਨਾ ਚਾਹੀਦਾ ਸਾਨੂੰ।
ਹਾਂ,
ਇਹਨਾਂ ਨੂੰ ਮੋਸਟ ਲੋਕੀ ਲੋਕਾਂ ਨੂੰ ਇਹ ਵੀ ਨਹੀਂ ਪਤਾ ਹੁੰਦਾ ਗ੍ਰੇਡ ਇੱਕ, ਦੋ, ਤਿੰਨ, ਚਾਰ ਕਿਹੜਾ ਹੈ। ਇੱਕ ਐਂਡ ਦੋ ਤਾਂ ਫਿਰ ਵੀ ਰਿਵਰਸੀਬਲ ਹੋ ਜਾਂਦਾ ਹੈ, ਤਿੰਨ and four can be very you know ਬਹੁਤ ਕ੍ਰਿਟੀਕਲ ਹੋ ਸਕਦਾ ਹੈ, ਠੀਕ ਹੈ। ਐਂਡ ਦੇਖੋ ਜਿਹੜੇ ਕਈ ਲੋਕਾਂ ਜਿਹੜੇ ਐਲਕੋਹਲ ਕਰਦੇ ਨੇ, ਉਹ ਤਾਂ ਆਬਵੀਅਸਲੀ ਬੜਾ ਸਟ੍ਰੇਟ ਫਾਰਵਰਡ ਉਹਨਾਂ ਦਾ ਰੀਜ਼ਨ ਹੈ। ਜਿਹੜੇ ਨਾਨ ਐਲਕੋਹਲਿਕ ਵੀ ਹੈ, ਜੇ ਉਹ ਵੀ ਜ਼ਿਆਦਾ ਤੇਲ ਖਾਓਗੇ, ਜ਼ਿਆਦਾ ਬਾਹਰਲਾ ਖਾਓਗੇ, ਘੱਟ ਤੋਂ ਘੱਟ ਮੂਵਮੈਂਟ ਕਰੋਗੇ, ਉਹ ਫੈਟੀ ਲਿਵਰ ਨੂੰ ਜਨਮ ਦੇਗਾ। ਸੋ ਜਸਟ ਲਾਈਕ ਦੇਖੋ ਸਾਡੇ ਬਿਨ ਹੁੰਦੇ ਨੇ, ਉਹਦੇ ਵਿੱਚ ਇੱਕ ਰਿਸਾਈਕਲ ਬਿਨ ਹੁੰਦਾ, ਇੱਕ ਦੂਜਾ ਬਿਨ ਹੁੰਦਾ। ਉਹ ਕਿਉਂ ਸੈਗਰੀਗੇਟ ਕੀਤਾ ਹੋਇਆ ਲੈਂਡਫਿਲ ਤੇ ਰਿਸਾਈਕਲ ਨੂੰ ਕਾਉਂਸਲ ਦੇ ਨੇ? ਕਿਉਂਕਿ ਜੇ ਤੁਸੀਂ ਇੱਕ ਹੀ ਬਿਨ ਦੇ ਵਿੱਚ ਗਰੀਜ਼ੀ ਸਮਾਨ ਵੀ ਪਾਉਂਗੇ, ਤੁਸੀਂ ਰਿਸਾਈਕਲ ਵੀ ਪਾਉਂਗੇ, ਉਹ ਕਿੱਦਾਂ ਐਮਟੀ ਹੋਏਗਾ? ਇਹੀ ਤੁਹਾਡਾ ਫੈਟੀ ਲਿਵਰ ਹੈ। ਜੋ ਲਿਵਰ ਜੋ ਲਿਵਰ ਤੁਹਾਡਾ ਕੰਮ ਨਹੀਂ ਕਰ ਪਾ ਰਿਹਾ ਆਪਣੀ ਇੱਕ ਸ਼ਮਤਾ ਦੇ ਨਾਲ, ਉਹ ਫੈਟੀ ਲਿਵਰ ਦਾ ਜਨਮ ਦਿੰਦਾ ਹੈ। ਇਹਦੀ ਜਗ੍ਹਾ ਜਿਹੜੇ ਉਹਨਾਂ ਨੂੰ ਫੈਟੀ ਲਿਵਰ ਹੈ, ਸਭ ਤੋਂ ਪਹਿਲਾਂ ਮੇਕ ਸ਼ੋਰ ਕਰਨ ਜੇ ਐਲਕੋਹਲ ਪੀਂਦੇ ਨੇ ਉਹਨੂੰ ਇਰੈਡੀਕੇਟ ਜਾਂ ਘੱਟ ਤੋਂ ਘੱਟ ਕਰਨ ਦੀ ਕੋਸ਼ਿਸ਼ ਕਰਨ। ਜੇ ਉਹ ਫਰਾਈਡ ਚੀਜ਼ਾਂ ਖਾਂਦੇ ਨੇ ਉਹਨੂੰ ਇੱਕਦਮ ਡਿਮਿਨਿਸ਼ ਕਰਨ ਦੀ ਕੋਸ਼ਿਸ਼ ਕਰਨ। ਦਵਾਈ ਡਾਕਟਰ ਤੋਂ ਲੈਣ, ਲੇਕਿਨ ਉਹ ਪ੍ਰੀਵੈਂਸ਼ਨ ਬਣ ਜਾਂਦੀ ਹੈ। ਆਪਣੇ ਵੱਲੋਂ ਉਹਨੂੰ ਆਪਾਂ ਡਿਸਾਈਡ ਕਰਨਾ ਹੈ।
ਜਿੰਨਾ ਆਪਾਂ ਖਾਣੇ ਦੇ ਨਾਲ ਸੈਲਡ ਖਾ ਸਕਦੇ, ਖਾਣਾ ਖਾਈਏ। ਆਪਣੇ ਨੂੰ ਖਾਣੇ ਚੇਂਜ ਕਰਨ ਦੀ ਲੋੜ ਨਹੀਂ ਹੈ। ਥੋੜੀ ਜਿਹੀ ਇੱਧਰ ਉੱਧਰ ਜਿਹੜੀ ਫਰਾਈਡ ਚੀਜ਼ਾਂ ਹੋ ਗਈਆਂ, ਘੱਟ ਤੋਂ ਘੱਟ ਮੂਵਮੈਂਟ ਉਹਨੂੰ ਵਧਾਉਣ ਦੀ ਕੋਸ਼ਿਸ਼ ਕਰੀਏ, ਮਾੜਾ ਜਿਹਾ ਵਾਕ ਹੀ ਕਰ ਲਈਏ ਜੇ ਆਪਾਂ ਜਿਮ ਨਾ ਜਾਈਏ। ਉਹਦੇ ਨਾਲ ਵੀ ਤੁਸੀਂ ਦੇਖੋਗੇ ਕਿ ਫੈਟੀ ਲਿਵਰ ਨਾ ਅਰਾਊਂਡ ਪੰਜ ਟੂ ਸੱਤ ਕੇਜੀਸ ਦੇ ਨਾਲ ਹੀ ਉਹਨਾਂ ਦੇ ਫੈਟੀ ਲਿਵਰ ਦਾ ਗ੍ਰੇਡ ਘੱਟ ਹੋਏਗਾ ਤੇ ਕਿਤੇ ਨਾ ਕਿਤੇ ਉਹ ਡਿਮਿਨਿਸ਼ ਵੀ ਹੋ ਸਕਦਾ ਹੈ।
ਹੂੰ ਤੁਸੀਂ ਬਹੁਤ ਵਧੀਆ ਤਰੀਕੇ ਨਾਲ ਸਮਝਾਇਆ ਇਹਨੂੰ। ਔਰ ਨਾਲ ਹੀ ਜਿਵੇਂ ਤੁਸੀਂ ਕਿਹਾ ਕਿ ਖਾਣੇ ਦੇ ਨਾਲ ਸੈਲਡ ਐਕਚੁਅਲੀ ਕੀ ਹੈ ਕਿ ਬਹੁਤ ਸਾਰੀ ਇਨਫੋਰਮੇਸ਼ਨ ਜਿਹੜੀ ਇੰਟਰਨੈਟ ਉੱਤੇ ਅਵੇਲੇਬਲ ਹੈ, ਉਹ ਪਤਾ ਨਹੀਂ ਹੈ ਕਿ ਕਿੱਥੋਂ ਇਨਫੋਰਮੇਸ਼ਨ ਆ ਰਹੀ ਹੈ, ਅਸੀਂ ਸੋਰਸ ਵੀ ਨਹੀਂ ਦੇਖਦੇ।
ਜੀ।
ਉਹਦੇ ਨਾਲ ਵੀ ਬਹੁਤ ਜ਼ਿਆਦਾ ਕਨਫਿਊਜ਼ਨ ਕ੍ਰੀਏਟ ਹੋਈ ਪਈ ਹੈ। ਬਹੁਤ ਸਾਰੇ ਲੋਕ ਇਹ ਵੀ ਹੁਣ ਕਹਿੰਦੇ ਆ ਕਿ ਖਾਣੇ ਦੇ ਨਾਲ ਸੈਲਡ ਖਾਣਾ ਨਹੀਂ ਚਾਹੀਦਾ, ਜਾਂ ਪਹਿਲਾਂ ਖਾਣਾ ਚਾਹੀਦਾ ਜਾਂ ਬਾਅਦ ਦੇ ਵਿੱਚ ਖਾਣਾ ਚਾਹੀਦਾ। ਇਵੇਂ ਦਾ ਵੀ ਕੋਈ ਰੂਲ ਹੈਗਾ?
ਸੋ ਦੇਖੋ, ਐਂਡ ਆਫ ਦਾ ਡੇ ਨਾ ਅਸੀਂ ਬੈਂਕ ਤੇ ਸਵੇਰੇ ਗਿਆਰਾਂ ਵਜੇ ਜਾ ਕੇ ਪੈਸੇ ਪਾਈਏ ਜਾਂ ਰਾਤ ਦੇ ਅੱਠ ਵਜੇ ਕੱਢੀਏ, ਬੈਂਕ 'ਚ ਪੈਸੇ ਕਿੰਨੇ ਪਏ ਹੈ ਇਹ ਪਤਾ ਹੋਣਾ ਚਾਹੀਦਾ ਸਾਨੂੰ, ਠੀਕ ਹੈ ਨਾ? ਐਂਡ 'ਚ ਬੈਲੈਂਸ ਸ਼ੀਟ ਕੀ ਹੈ। So law of thermodynamics, physics the law ਸਾਨੂੰ ਕੀ ਸਿਖਾਉਂਦਾ ਹੈ ਕਿ ਸਰੀਰ ਦੇ ਵਿੱਚ ਕਿੰਨਾ ਆ ਰਿਹਾ energy in versus energy out defines your weight gain or weight loss. ਸਭ ਤੋਂ ਪਹਿਲਾਂ ਅਸੀਂ ਉਹ ਦੇਖਣਾ ਚਾਹੀਦਾ। ਅਸੀਂ ਜੇ ਮੈਂ ਕਿਸੇ ਨੂੰ ਕਹਿ ਦਾਂ ਕਿ ਤੂੰ ਸੈਲਡ ਬਾਅਦ ਚ ਨਾ ਖਾ ਰੋਟੀ ਦੇ ਜਾਂ ਨਾਲ ਨਾ ਖਾ, ਅਗਲਾ you know confuse ਹੋ ਕੇ ਸੈਲਡ ਹੀ ਖਾਣਾ ਛੱਡ ਦੇ ਤੇ ਕੀ ਫਾਇਦਾ ਹੋਇਆ?
ਸਹੀ ਗੱਲ।
ਸੋ ਜਿਹੜੀਆਂ ਇਹ ਕਲੇਮਸ ਹੁੰਦੀਆਂ, ਯੂਜੂਅਲੀ ਤੁਸੀਂ ਦੇਖੋਗੇ they are actually backed up by people trying to sell something. ਕੁਛ ਨਾ ਕੁਛ ਵੇਚ ਰਹੇ ਹੁੰਦੇ ਆ, ਕੁਛ ਨਾ ਕੁਛ ਕਹਿ ਰਹੇ ਹੁੰਦੇ ਕਿ ਸੈਲਡ ਨਾ ਖਾਓ, ਉਹਦੀ ਜਗ੍ਹਾ ਸਾਡੀ ਚਾਹ ਪੀ ਲਓ, ਸਾਡੀ ਹਰਬਲ ਟੀ ਪੀ ਲਓ, ਸਾਡੀ ਪੂੜੀ ਲੈ ਲਓ, ਉਸ ਤੋਂ ਬਾਅਦ ਭਾਵੇਂ ਪਰੌਂਠੇ ਖਾਓ।
ਬਿਲਕੁਲ ਸਹੀ ਗੱਲ ਹੈ, ਹਾਂ, ਸਹੀ।
ਸੋ ਯੂਜੂਅਲੀ ਜਿਹੜੇ ਕਲੇਮਸ ਹੁੰਦੇ ਉਹ ਬੋਗਸ ਹੁੰਦੇ ਨੇ, ਜਾਂ ਤਾਂ ਮਿਸਇਨਫਾਰਮਡ ਹੁੰਦੇ ਆ ਜਾਂ ਉਹਨਾਂ ਦਾ ਕੋਈ ਨਾ ਕੋਈ ਅਲਟੀਰੀਅਰ ਮੋਟਿਵ ਹੁੰਦਾ ਹੈ। ਸੋ ਬੁਰਾਈ ਇਹ ਨਹੀਂ ਹੈ ਕਿ ਸੈਲਡ ਪਹਿਲਾਂ ਖਾਈਏ ਜਾਂ ਬਾਅਦ ਚ ਖਾਈਏ, ਪੁਆਇੰਟ ਇਹ ਹੈ ਕਿ ਸੈਲਡ ਖਾਈਏ।
ਸੈਲਡ ਖਾਈਏ। ਔਰ ਸੈਲਡ ਦੇ ਨਾਲ how about fruit? Fruit ਦੀ ਵੀ ਐਵੇਂ ਦੀ ਬਣਿਆ ਹੋਇਆ ਹੈ, ਕਈ ਲੋਕ ਕਹਿੰਦੇ ਆ ਕਿ ਬਹੁਤ ਜ਼ਿਆਦਾ ਫਰੂਟ ਨਹੀਂ ਖਾਣਾ ਚਾਹੀਦਾ ਹੈ, ਫਰੂਟ ਦੇ ਵੀ ਕੋਈ ਪਾਰਟਿਕੂਲਰ ਟਾਈਮਿੰਗ ਹੁੰਦੇ ਆ, ਫਰੂਟ ਦੇ ਵਿੱਚ ਵੀ ਸ਼ੂਗਰ ਹੁੰਦੀ ਹੈ। ਸੋ ਫਰੂਟ ਦਾ ਕੀ ਸਿਸਟਮ ਹੈ, ਕਿਵੇਂ ਵਰਕਆਊਟ ਕਰਦਾ, ਕਿੰਨਾ ਕੁ ਖਾਣਾ ਚਾਹੀਦਾ ਔਰ ਕਦੋਂ ਖਾਣਾ ਚਾਹੀਦਾ?
Very very good question. Fruit ਦੇਖੋ, fruit is not same as sugar. ਬਹੁਤ ਲੋਕੀ ਇਹਨੂੰ ਸ਼ੂਗਰ ਦੇ ਨਾਲ ਇੱਕਦਮ ਮੇਲ ਖਾਣ ਦੀ ਕੋਸ਼ਿਸ਼ ਕਰਦੇ ਨੇ। ਉਹਦੇ ਅੰਦਰ ਤੁਹਾਡੇ ਵਿਟਾਮਿਨਸ ਨੇ, ਮਿਨਰਲਸ ਨੇ, ਤੁਹਾਡਾ ਫਾਈਬਰ ਹੈ, ਐਂਟੀਆਕਸੀਡੈਂਟਸ ਨੇ। ਪ੍ਰੋਬਲਮ ਕਿੱਥੇ ਹੋ ਜਾਂਦੀ ਹੈ? ਜਦ ਅਸੀਂ ਫਰੂਟ ਜੂਸ ਨੂੰ ਫਰੂਟ ਸਮਝਣ ਲੱਗ ਪੈਂਦੇ ਹਾਂ। ਠੀਕ ਹੈ, ਜਿੱਦਾਂ ਮੈਨੂੰ ਇੱਕ ਲੇਡੀ ਨੇ ਕਿਹਾ, ਮੈਂ ਤਾਂ ਮੈਂ ਫਰੂਟ ਜੂਸ ਪੀਣੀ ਹੈ, ਉਹਦੇ ਵਿੱਚ ਇੱਕੀ ਔਰੇਂਜਸ ਦਾ ਜੂਸ ਹੈ, ਕੀ ਤੁਸੀਂ ਇੱਕੀ ਔਰੇਂਜ ਖਾਓਗੇ ਇੱਕ ਵਾਰੀ? <laughs> ਨਹੀਂ, ਫਾਈਬਰ ਨਿਕਲ ਜਾਂਦਾ, ਸਟ੍ਰੇਟ ਸ਼ੂਗਰ ਤੁਹਾਡੇ ਬਲੱਡ ਸਟ੍ਰੀਮ ਤੇ ਜਾਂਦੀ ਹੈ।
ਨਹੀਂ। ਹੂੰ
ਕੈਂਡ ਫਰੂਟ, ਬਹੁਤ ਸਾਰੇ ਲੋਕੀ ਕੈਂਡ ਫਰੂਟ ਖਾਂਦੇ ਨੇ, ਐਕਸਟਰਨਲ ਸਿਰਪ ਉਹਦੇ ਵਿੱਚ ਪਾਈ ਹੋਈ ਹੈ।
ਹੂੰ
ਹਾਂ, ਕਿਸ ਕਿਸ ਤਰ੍ਹਾਂ ਦੇ ਫਰੂਟ ਵੀ ਹੁੰਦੇ, ਜਿੱਦਾਂ ਪਾਈਨਐਪਲ ਹੈ, high glucose you know glycemic index ਹੈ, ਪੂਰਾ ਪਾਈਨਐਪਲ ਹੀ ਖਾ ਲੈਂਦੇ ਨੇ ਕਈ ਲੋਕ, ਪੂਰਾ ਵਾਟਰਮੈਲਨ ਹੀ ਖਾ ਲੈਂਦੇ ਨੇ ਕਈ ਲੋਕ। ਠੀਕ ਹੈ, ਸੋ ਇਹ ਤੁਸੀਂ ਕਿਸ ਤਰ੍ਹਾਂ ਦੇ ਫੂਡ ਉਹਨੂੰ ਕਿਸ ਤਰ੍ਹਾਂ ਡਿਵਾਈਡ ਕਰਦੇ ਹੋ, ਹਰ ਤਰ੍ਹਾਂ ਦਾ ਫਲੋਰਾ ਫੌਨਾ ਆਪਣੇ ਨੂੰ ਖਾਣਾ ਚਾਹੀਦਾ ਹੈ। ਐਪਲ ਹੋ ਗਿਆ, ਬਨਾਨਾ ਹੋ ਗਿਆ, ਕੀਵੀ ਹੋ ਗਿਆ, ਵਿਟਾਮਿਨ ਸੀ ਲਈ, ਮੈਂਡਰਿਨ ਹੋ ਗਿਆ, ਤੁਹਾਡੇ ਬੈਰੀਜ਼ ਹੋ ਗਈ, ਐਂਟੀਆਕਸੀਡੈਂਟ ਜ਼ਿਆਦਾ ਹੈ। ਜੇ ਆਪਾਂ ਕਵਾਂਗੇ ਕਿ ਨਹੀਂ, ਆਪਾਂ ਸਿਰਫ ਕੇਲਾ ਹੀ ਖਾਣਾ ਹੈ ਫੋਰ ਐਗਜ਼ਾਮਪਲ, ਤੇ ਉਹ ਠੀਕ ਹੈ, ਉਹਦੇ ਵਿੱਚ ਮੈਗਨੀਸ਼ੀਅਮ ਹੈ, it's good for health, ਪਰ ਕਈ ਵਾਰੀ ਪਤਾ ਨਹੀਂ ਲੱਗਦਾ ਕਿ ਕਿੰਨੀ ਕਿੱਥੇ ਰੁਕੀਏ ਆਪਾਂ।
ਸੋ ਫਰੂਟ ਨੂੰ ਜੇ ਫਰੂਟ ਤੌਰ ਲਈ ਖਾਵਾਂਗੇ ਤੇ ਠੀਕ ਹੈ, ਜੇ ਆਪਾਂ like said like I said you know canned fruit ਨਹੀਂ ਖਾਵਾਂਗੇ ਤੇ ਕਈ ਵਾਰੀ ਡਰਾਈ ਫਰੂਟ ਦੇਖੋ, ਜਿੱਦਾਂ ਡੇਟਸ ਵਗੈਰਾ, ਲੋਕਾਂ ਨੂੰ ਲੱਗਦਾ ਹੈ ਇੱਕ ਡੇਟ, ਇੰਨੀ ਜੀ ਡੇਟ ਦੇ ਵਿੱਚ ਵੀਹ ਤੋਂ ਪੱਚੀ ਕੈਲਰੀਜ਼ ਨੇ, ਇੰਨੀ ਜੀ ਡੇਟ, ਤੇ ਇੱਕ ਡੇਟ ਕੋਈ ਖਾ ਨਹੀਂ ਰਿਹਾ ਹੁੰਦਾ।
ਹੂੰ
ਦਸ ਬਾਰਾਂ ਜੇ ਖਾ ਲਿਆ, ਦੋ ਸੌ ਤਿੰਨ ਸੌ ਕੈਲਰੀ ਹੋ ਗਈ, ਇਹਦੀ ਜਗ੍ਹਾ ਦੋ ਕੇਲੇ ਸ਼ਾਇਦ ਖਾ ਲੈਂਦੇ।
ਦਸ ਬਾਰਾਂ।
ਸੋ ਪ੍ਰੋਬਲਮ ਫਰੂਟ ਜਾਂ ਉਹਦੀ ਟਾਈਮਿੰਗ 'ਚ ਨਹੀਂ ਹੈ, ਪ੍ਰੋਬਲਮ ਇਹ ਹੈ ਕਿ ਫਰੂਟ ਨੂੰ ਫਰੂਟ ਸਮਝ ਕੇ ਖਾਣਾ ਚਾਹੀਦਾ ਹੈ, ਨਾ ਕਿ ਉਹਨੂੰ ਇੱਕ ਮੀਲ ਬਣਾ ਦੇਣਾ ਚਾਹੀਦਾ ਹੈ ਤੇ ਨਾ ਹੀ ਜੂਸਾਂ ਦੇ ਉੱਤੇ ਸਾਨੂੰ ਜ਼ਿਆਦਾ ਨਿਰਭਰ ਕਰਨਾ ਚਾਹੀਦਾ ਹੈ।
ਬਿਲਕੁਲ। ਸੋ ਜਿਵੇਂ ਅਸੀਂ ਇਹਦੀ ਅਪਰੋਚ ਦੀ ਗੱਲ ਕਰ ਰਹੇ ਹਾਂ, ਇਹਦੇ ਨਾਲ ਹੀ ਅਸੀਂ ਪੀਸੀਓਐਸ ਦੀ ਗੱਲ ਕਰਦੇ ਹਾਂ ਕਿ ਫੀਮੇਲਸ ਨੂੰ ਕਿਵੇਂ ਇਹਨੂੰ ਧਿਆਨ 'ਚ ਰੱਖਦਿਆਂ ਹੋਇਆਂ ਆਪਣਾ ਜਿਹੜਾ ਫੂਡ ਆ ਉਹਦਾ ਧਿਆਨ ਕਰਨਾ ਚਾਹੀਦਾ ਹੈ।
ਸੋ ਸਭ ਤੋਂ ਪਹਿਲਾਂ ਦੇਖੋ ਜੀ, ਪੀਸੀਓਐਸ ਹੈ ਕੀ? ਇੱਕ ਹਾਰਮੋਨਲ ਕੇਓਸ ਬਾਡੀ ਦੇ ਵਿੱਚ ਆ ਚੁੱਕਾ ਹੈ ਇਸ ਵੇਲੇ, ਮੋਸਟ ਲਾਈਕਲੀ ਇਨਸੂਲਿਨ ਰੈਜ਼ਿਸਟੈਂਸ ਕਰਕੇ ਹੈ ਕਿ ਜ਼ਿਆਦਾ ਜਿੱਦਾਂ ਸ਼ੂਗਰ ਖਾਧੀ ਹੈ ਤੇ ਕੱਢ ਉਹਨੂੰ ਕੱਢਿਆ ਗਿਆ, ਉਹਦੇ ਕਰਕੇ ਹੋਇਆ। ਸੋ ਉਹਦੇ ਸਾਈਨਸ ਕੀ ਨੇ? ਯੂਜੂਅਲੀ ਤੁਸੀਂ ਦੇਖਦੇ ਹੋ ਲੇਡੀਜ਼ ਕੰਪਲੇਨ ਕਰਦੇ ਨੇ ਫੇਸ਼ੀਅਲ ਹੇਅਰ ਬਹੁਤ ਜ਼ਿਆਦਾ ਆ ਗਿਆ ਹੈ, ਕ੍ਰੇਵਿੰਗ ਬਹੁਤ ਜ਼ਿਆਦਾ ਹੋ ਗਈ ਹੈ, ਬੈਲੀ ਫੈਟ ਬੜਾ ਸਪੈਸੀਫਿਕਲੀ ਜਾ ਚੁੱਕਾ ਹੈ ਕਿਉਂਕਿ ਹਾਰਮੋਨਲ ਆਪਣੇ ਇੰਬੈਲੈਂਸ ਹੋ ਰਿਹਾ ਹੈ, ਪਿਗਮੈਂਟੇਸ਼ਨ ਕਈਆਂ ਦੇ ਜਿੱਦਾਂ ਧੌਣ ਦੇ ਪਿੱਛੇ ਜਾਂ ਆਰਮਪਿਟਸ ਤੇ ਪਿਗਮੈਂਟੇਸ਼ਨ ਹੋ ਰਹੀ ਹੈ। Those are the clear signs of P C O S. Now unfortunately ਜਦੋਂ ਇੰਟਰਨੈਟ ਤੇ ਜਾਂਦੇ ਨੇ, ਇੰਟਰਨੈਟ ਦੇ ਗੁਰੂਆਂ ਨੂੰ ਪਤਾ ਕਰਦੇ ਨੇ, ਇੰਟਰਨੈਟ ਦੇ ਗੁਰੂ ਉਹਨਾਂ ਨੂੰ ਕੀ ਕਹਿੰਦੇ ਆ ਕਿ ਪਹਿਲਾਂ ਤੁਸੀਂ ਇਹ ਫਲਾਨੀ ਕਰੀਮ ਲਾ ਲਓ ਪਿਗਮੈਂਟੇਸ਼ਨ ਲਈ, ਆਰਮਪਿਟਸ ਦੇ ਉੱਤੇ ਲਾ ਲਓ, ਧੌਣ ਦੇ ਪਿੱਛੇ ਲਾ ਲਓ, ਔਰ ਰਗੜ ਰਗੜ ਕੇ ਥੱਕ ਜਾਂਦੀਆਂ ਨੇ। ਉਹਨਾਂ ਦੇ ਰੈਸ਼ਸ ਜ਼ਰੂਰ ਹੋ ਜਾਂਦੇ ਆ ਲੇਕਿਨ ਉਹਨਾਂ ਦੀ ਪਿਗਮੈਂਟੇਸ਼ਨ ਖਰਾਬ ਨਹੀਂ ਹੁੰਦੀ।
ਜਾਂਦੇ ਨਹੀਂ।
ਕਿਉਂ? ਕਿਉਂਕਿ ਅਸੀਂ ਰੂਟ ਕਾਜ਼ ਤੇ ਕੰਮ ਨਹੀਂ ਕੀਤਾ। ਠੀਕ ਹੈ, ਉਹਨੂੰ ਐਕਸਟਰਨਲ ਵੇਚਣ ਲਈ ਕਿਸੇ ਨੇ ਉਹਨੂੰ ਬੋਲਣ ਨੇ ਤਿੰਨ ਚਾਰ ਸੌ ਡਾਲਰ ਉਹਦੇ ਲਾ ਦਿੱਤੇ, ਪਰ ਉੱਤੇ ਕੰਮ ਨਹੀਂ ਕੀਤਾ। ਉਹਦੀ ਜਗ੍ਹਾ ਕੀ ਕਰਨਾ ਚਾਹੀਦਾ ਹੈ ਉਹਨੂੰ? ਸਭ ਤੋਂ ਪਹਿਲਾਂ ਜੋ ਐਕਸਟਰਨਲ ਸਵੀਟ ਹੈ, ਲਾਈਕ ਸੈਡ ਫਰੂਟ ਜੂਸਿਸ ਹੋ ਗਏ, ਜੇ ਉਹ ਬਹੁਤ ਸਾਰੇ ਕਾਫੀਜ਼ ਪੀਂਦੇ ਨੇ, ਬਹੁਤ ਬਹੁਤ ਜ਼ਿਆਦਾ ਚਾਹਾਂ ਪੀਂਦੇ ਨੇ, ਇਹਨਾਂ ਨੂੰ ਹਟਾਓ। ਜੇ ਉਹਨਾਂ ਦੀ ਆਦਤ ਹੈ ਐਵਰੀ ਨਾਓ then pantry 'ਚ ਖੋਲਿਆ, ਮੈਂ ਇੱਕ ਚਾਰ ਬਿਸਕਿਟ ਖਾ ਲਏ, ਦੋ ਮਿਠਾਈਆਂ ਖਾ ਲਈ, ਜਿੱਦਾਂ ਕਈ ਵਾਰੀ ਮੈਨੂੰ ਲੇਡੀਜ਼ ਕਹਿ ਦਿੰਦੇ ਨੇ ਮੇਰੇ ਹਸਬੰਡ ਬੜੀ ਲੈ ਕੇ ਆਉਂਦੇ ਨੇ ਇੰਡੀਅਨ ਮਿਠਾਈ। ਫਿਰ ਜ਼ਰੂਰੀ ਨਹੀਂ ਹੈ ਜਦ ਤੁਹਾਡੀ ਜਰਨੀ ਪੀਸੀਓਐਸ ਦੀ ਚੱਲ ਰਹੀ ਕਿ ਤੁਸੀਂ ਵੀ ਉਹ ਖਾਣੇ ਦੀ ਲੋੜ ਹੈ। ਹਰ ਇਨਸਾਨ ਤੇ ਕੰਟਰੋਲ ਹੋਣਾ ਚਾਹੀਦਾ ਹੈ। ਆਮ ਰੋਟੀ ਖਾਂਦੇ ਨੇ ਤੇ ਮੋਸਟ ਲਾਈਕਲੀ ਜਿਹੜੀ ਲੇਡੀਜ਼ ਨੂੰ ਪੀਸੀਓਐਸ ਹੁੰਦਾ, ਮੈਂ ਦੇਖਿਆ ਉਹਨਾਂ ਦੀ ਮੂਵਮੈਂਟ ਵੀ ਬਹੁਤ ਘੱਟ ਹੁੰਦੀ ਹੈ। ਇੱਕ ਸਮਾਰਟ ਵਾਚ ਤੇ ਇਨਵੈਸਟ ਕਰ ਲੈਣ ਚਾਲੀ ਪੰਜਾਹ ਡਾਲਰ ਦੀ, ਜ਼ਰੂਰੀ ਨਹੀਂ ਆਪਾਂ ਐਪਲ ਵਾਚ ਲੈਣੀ ਬਹੁਤ ਮਹਿੰਗੀ। ਥੋੜੇ ਜਿਹਾ ਆਪਣੇ ਉਹਨੂੰ ਟਰੈਕ ਕਰਨ ਸ਼ੁਰੂ ਹੋ ਜਾਣ ਕਿ ਸਵੇਰ ਤੋਂ ਲੈ ਕੇ ਸ਼ਾਮ ਤੱਕ ਮੈਂ ਲੈਟਸ ਸੇ ਪੰਜ ਛੇ ਹਜ਼ਾਰ ਸਟੈਪਸ ਕਰ ਲਾਂ ਜਾਂ ਦਸ ਹਜ਼ਾਰ ਸਟੈਪਸ ਕਰ ਲਾਂ, ਜਿੰਨੇ ਵੀ ਉਹ ਕਰ ਰਹੇ। ਉਹਦੇ ਨਾਲ ਹੀ ਕੀ ਹੋਏਗਾ, ਜਦੋਂ ਇਸ ਛੋਟੀ ਛੋਟੀ ਚੀਜ਼ਾਂ ਇਰੈਡੀਕੇਟ ਕਰਾਂਗੇ ਅਸੀਂ ਮਾਈਂਡਲੈਸ ਸਨੈਕਿੰਗ ਨੂੰ, ਉਹਦੇ ਨਾਲ ਹੀ weight loss ਹੋਣਾ ਸ਼ੁਰੂ ਹੋਏਗਾ ਤੇ ਹੋਪਫੁਲੀ ਜਿਹੜਾ ਸਿਸਟ ਬਣਿਆ ਹੈ ਆਬਵੀਅਸਲੀ ਓਵਰੀਜ਼ ਦੇ ਉੱਤੇ, ਉਹਨੂੰ ਇਨਸੂਲਿਨ, ਕਿਉਂਕਿ ਬਲੱਡ ਵੈਸਲਸ ਤੁਹਾਡਾ ਵਧੀਆ ਚੱਲੂਗੇ, ਇਨਸੂਲਿਨ ਰੈਜ਼ਿਸਟੈਂਸ ਤੁਹਾਡੀ you know ਜੋ ਘਟੇਗੀ ਤੇ hopefully obviously get benefits from that as well.
ਹੂੰ ਤੇ weight loss ਦੇ ਖਾਸ ਕਰਕੇ ਫੀਮੇਲਸ ਹੀ, ਵੈਸੇ ਤੇ ਸਾਰੇ, ਬਟ ਫੀਮੇਲਸ ਅਸੀਂ ਬਹੁਤ ਸਰਚ ਕਰਦੇ ਹਾਂ ਕਿ ਅੱਛਾ weight loss ਕਿਵੇਂ ਕਰਨਾ ਨਾ, ਇਹਦੇ 'ਚ ਬਹੁਤ ਸਾਰੇ ਸਪਲੀਮੈਂਟ ਅਵੇਲੇਬਲ ਨੇ, ਕੀ ਸਪਲੀਮੈਂਟ ਲੈਣੇ ਸਹੀ ਨੇ?
ਜਿਹੜਾ ਸਪਲੀਮੈਂਟ ਤੁਹਾਡਾ ਡਾਕਟਰ ਨਾ ਕਵੇ, ਜਦ ਤੱਕ ਉਹ magnesium, vitamin D, iron, you have to stay away from everything.
ਯੂਜੂਅਲੀ ਅਨਫੋਰਚੂਨੇਟਲੀ ਜਦ ਲੇਡੀਜ਼ ਇੱਦਾਂ ਜਾਂਦੀਆਂ, ਹੁਣ ਆਪਾਂ ਦੇਖੋ ਬਾਹਰਲੇ ਦੇਸ਼ਾਂ 'ਚ ਰਹਿ ਰਹੇ ਹਾਂ, ਕੋਈ ਸਵੇਰ ਤੋਂ ਲੈ ਕੇ ਸ਼ਾਮ ਤੱਕ ਕੰਮ ਕਰ ਰਹੀ ਹੈ, ਬੱਚਿਆਂ ਨੂੰ ਪਿਕ ਡ੍ਰੌਪ ਕਰ ਰਹੀ, ਨਾਲ ਘਰੇ ਆ ਰਹੀ ਹੈ ਫੋਰ ਐਗਜ਼ਾਮਪਲ, ਉਹ ਮਾੜਾ ਜਿਹਾ ਟਿਕਟੌਕ ਖੋਲੇਗੀ ਤਾਂ ਉਹ ਰੈਲੇਵੈਂਸ ਦੇਖੇਗੀ ਸਭ ਤੋਂ ਪਹਿਲਾਂ। ਤਾਂ ਸਭ ਤੋਂ ਪਹਿਲਾਂ ਉਹਨੂੰ ਕਿਹਨੂੰ ਟਰਸਟ ਕਰੇਗੀ? ਪਹਿਲਾਂ ਇਹ ਦੇਖੋ, ਜੋ ਇੱਕ ਲੇਡੀ ਪੰਜਾਬੀ ਬੋਲ ਰਹੀ ਹੈ, ਮੋਸਟ ਲਾਈਕਲੀ ਉਹਨੇ ਸੂਟ ਪਾਇਆ ਹੋਇਆ ਹੈ, ਮੋਸਟ ਲਾਈਕਲੀ ਆਪਣੇ ਬੱਚਿਆਂ ਨੂੰ ਜਾਂ ਮਾਪਿਆਂ ਨੂੰ ਵੀਡੀਓਜ਼ ਤੇ ਲੈ ਕੇ ਆ ਚੁੱਕੀ ਹੈ, ਇੱਕ ਟਰਸਟ ਲੈਵਲ ਬਣ ਗਿਆ ਉਹ ਤੋਂ। ਹੁਣ ਇਹ ਕੀ ਹੈ? ਇਹ ਯੂਜੂਅਲੀ ਜਿਹੜੇ ਕੰਪਨੀਆਂ ਹੈਗੇ ਸਪਲੀਮੈਂਟਸ ਵਾਲੇ, ਇਹ ਯੂਜੂਅਲੀ ਕੀ ਕਰਦੇ ਨੇ, ਇਹ ਤੁਹਾਨੂੰ ਪੈਕਸ ਵੇਚਦੇ ਨੇ, ਅਰਾਊਂਡ ਤਿੰਨ ਚਾਰ ਸੌ ਡਾਲਰਸ ਦੇ ਤਾਂ ਮੰਥਲੀ ਹੁੰਦਾ ਹੀ ਹੈ। ਇਹਨਾਂ ਦਾ ਕਹਿਣਾ ਹੈ ਕਿ ਤੁਸੀਂ ਸਾਡੇ ਪੈਕਸ ਲੈਂਦੇ ਰਹੋ ਤਾਂ ਤੁਹਾਡਾ weight loss ਘਟ ਜਾਏਗਾ। ਜ਼ਰੂਰ ਘਟੇਗਾ, ਕਿਉਂਕਿ ਜਦ ਤੁਸੀਂ ਪੰਜ ਸੌ ਕੈਲਰੀਆਂ ਤੋਂ ਬਾਅਦ ਇਹਨਾਂ ਦੀ ਡਰਿੰਕਸ ਪੀਓਗੇ, weight loss ਕਿਉਂ ਨਹੀਂ ਹੋਏਗਾ? ਲੇਕਿਨ ਪ੍ਰੋਬਲਮ ਕੀ ਹੈ? ਇਨ ਥ੍ਰੀ ਮੰਥਸ ਟਾਈਮ ਜਦ ਤੁਹਾਡਾ weight ਘਟ ਜਾਏਗਾ ਇਹਨਾਂ ਤੋਂ, ਤੁਸੀਂ ਕਹੋਗੇ ਕਿ ਇੱਕਦਮ ਮੈਂ ਹੁਣ ਪੈਸੇ ਨਾ ਖਰਚਾਂ ਇੰਨੇ ਸਾਰੇ, ਵਿਚ ਮੀਨਸ ਕਿ ਤੁਸੀਂ ਉਹ ਤੋਂ ਕੁਝ ਸਿੱਖਿਆ ਨਹੀਂ, ਤੁਸੀਂ ਉਹ ਛੱਡ ਦੋਗੇ ਪੈਕ ਲੈਣੇ, ਹੁਣ ਉਹ ਰਿਬਾਊਂਡ ਆਏਗਾ weight। ਨਾਲ ਦੇ ਨਾਲ ਜੇ ਤੁਹਾਡਾ ਓਵਰ ਦਾ ਇਅਰਸ ਚੱਲਦਾ ਰਿਹਾ, pack to pack, different companies to different companies ਤੁਸੀਂ ਜੰਪ ਕਰਦੇ ਰਹੇ ਹੋ, ਲੈਕਸੇਟਿਵਸ ਆਪਣੇ ਅੰਦਰ ਪਾਉਂਦੇ ਰਹੇ ਹੋ, ਐਕਸਟਰਨਲ ਸਟਿਮੂਲੈਂਟਸ ਆਪਣੇ ਅੰਦਰ ਪਾਉਂਦੇ ਰਹੇ ਹੋ, ਤੁਹਾਡੇ ਕਿਡਨੀ ਤੇ ਲਿਵਰ ਤੇ ਸਟ੍ਰੇਨ ਪੈਣਾ ਸ਼ੁਰੂ ਹੋ ਜਾਏਗਾ। ਹੋਰ ਕ੍ਰੋਨਿਕ ਕੰਡੀਸ਼ਨਸ ਨੂੰ ਇਹ ਪ੍ਰੋਬਲਮ ਦੇਗਾ। ਜਿੱਦਾਂ ਬਹੁਤ ਲੇਡੀਜ਼ ਨੇ ਮੈਨੂੰ ਕੰਪਲੇਨ ਕੀਤਾ ਕਿ ਅਸੀਂ ਹਸਪੀਟਲ ਪਹੁੰਚ ਗਏ, ਸਾਡੇ ਹਾਰਮੋਨਲ ਪੀਸੀਓਐਸ ਜੋ ਨਹੀਂ ਸੀਗਾ ਇਹਦੇ ਕਰਕੇ ਆ ਗਿਆ। So all they are trying to do, ਜਿਹੜੀ ਇਹ ਸਪਲੀਮੈਂਟ ਕੰਪਨੀਆਂ ਹੈ, ਕਿ ਤੁਸੀਂ ਇਹ ਉਹਨਾਂ ਨਾਲ weight loss ਕਰੋ ਕੁਇਕ ਤੇ ਤੁਸੀਂ ਆਪਣੀ ਵੀਡੀਓਜ਼ ਫੋਟੋਜ਼ ਪਾਓ ਤਾਂ ਕਿ ਤੁਸੀਂ ਹੋਰ ਲੋਕਾਂ ਨੂੰ ਜੋੜੋ। So end of the day ਤੁਸੀਂ ਨੋਟ ਕਰੋ, ਇਹ ਕਦੀ ਵੀ weight loss ਨਹੀਂ ਸੀਗਾ, it was a scheme, ਜਿੱਦਾਂ ਪੌਂਜ਼ੀ ਸਕੀਮ ਹੁੰਦੀ ਹੈ ਮਾਈਂਡ ਕਿ ਕਿ ਤੁਸੀਂ ਘਰੇ ਬੈਠੇ ਪੈਸੇ ਕਮਾਓ। ਉਹ ਲਾਲਚ ਦੇ ਵਿੱਚ ਬਹੁਤ ਸਾਰੀ ਲੇਡੀਜ਼ ਨੂੰ, ਸਪੈਸ਼ਲੀ ਬਿਜ਼ੀ ਪੰਜਾਬੀ ਲੇਡੀਜ਼ ਨੂੰ ਇਹ ਟਾਰਗੇਟ ਕਰਦੇ ਨੇ ਤੇ ਇਹਦਾ ਦਾ ਫਿਟਨੈਸ ਦਾ ਲੈਣਾ ਦੇਣਾ ਕੋਈ ਨਹੀਂ ਹੈ।
ਹੂੰ ਤੇ ਜੇਕਰ ਅਸੀਂ, ਬਿਲਕੁਲ ਤੁਸੀਂ ਇਹ ਬਹੁਤ ਹੀ ਵਧੀਆ ਤਰੀਕੇ ਨਾਲ ਸਮਝਾਇਆ। ਅਸੀਂ ਫਿਟਨੈਸ ਦੀ ਗੱਲ ਕਰੀਏ ਜਦੋਂ, ਸਭ ਤੋਂ ਜ਼ਿਆਦਾ ਮੈਨੂੰ ਲੱਗਦਾ ਜਿਹੜਾ ਚੈਲੰਜ ਆ ਉਹ ਹੈਗਾ ਆ ਕਿ ਟਮੀ ਫੈਟ ਹੈ ਨਾ, ਪੇਟ ਦੀ ਜਿਹੜੀ ਹੈ ਉਹ ਚਰਬੀ ਘਟਦੀ ਨਹੀਂ ਹੈ। ਉਹਦੇ ਵਾਸਤੇ ਕੋਈ ਐਕਸਰਸਾਈਜ਼, ਕੋਈ ਫੂਡ, ਕੀ ਕਰਨਾ ਚਾਹੀਦਾ ਹੈ?
ਸਭ ਤੋਂ ਪਹਿਲਾਂ ਆਪਾਂ ਸਮਝਣਾ ਚਾਹੀਦਾ ਕਿ ਬੈਲੀ ਫੈਟ ਹੈ ਕੀ।
ਹੈ ਕੀ?
ਉਹ ਇੱਕ ਵਿਸਰਲ ਫੈਟ ਹੈ ਜਿਹਨੇ ਤੁਹਾਡੇ ਆਰਗਨਸ ਨੂੰ ਜੱਫੀ ਪਾ ਲਈ ਹੈ।
ਹੂੰ
ਹੁਣ ਉਹ ਜੱਫੀ ਛੱਡਣਾ ਨਹੀਂ ਚਾਹੁੰਦਾ। ਉਹ ਆਪਣੇ ਉਸ ਫੁੱਫੜ ਵਾਂਗੂ ਹੈ ਜਿਹੜੇ ਬੜੇ ਘੁੱਟ ਕੇ ਜੱਫੀ ਪਾਉਂਦੇ ਨੇ ਤੇ ਛੱਡਦੇ ਨਹੀਂ ਹੁੰਦੇ, ਠੀਕ ਹੈ ਨਾ?
ਹਾਂ
ਉਹ ਸਬਕੂਟੇਨੀਅਸ ਫੈਟ ਨਹੀਂ ਹੈਗਾ, ਬੀਨੀਥ ਦ ਸਕਿਨ ਨਹੀਂ ਹੈਗਾ, ਉਹ ਆਰਗਨਸ ਤੇ ਗਲ ਜਾ ਚੁੱਕੀ ਹੈ।
ਹੂੰ
ਸੋ ਉਹ ਇੱਕ ਕੋਈ ਸਪੌਟ ਰਿਡਿਊਸ ਨਹੀਂ ਕਰ ਸਕਦੇ ਅਸੀਂ, ਅਸੀਂ ਕਰੰਚਸ ਨਹੀਂ ਕਰ ਸਕਦੇ ਕਿ ਉਹ ਫੈਟ ਚਲਾ ਜਾਏਗਾ। ਨਹੀਂ, ਉਹ ਓਵਰ ਦਾ ਇਅਰਸ ਅਸੀਂ ਉਹਨੂੰ ਆਪਾਂ ਡਿਵੈਲਪ ਕੀਤਾ, ਨਾ ਹੀ ਅਸੀਂ ਐਕਸਪੈਕਟ ਕਰ ਸਕਦੇ ਹਾਂ ਕਿ ਦੋ ਮਹੀਨੇ 'ਚ ਸਾਡਾ ਬੈਲੀ ਫੈਟ ਬਿਲਕੁਲ ਖਤਮ ਹੀ ਹੋ ਜਾਏਗਾ। ਸੋ ਸਭ ਤੋਂ ਪਹਿਲਾਂ ਸਾਨੂੰ ਕੀ ਕਰਨਾ ਚਾਹੀਦਾ ਹੈ ਕਿ ਆਪਣੇ ਆਪਣੇ ਰੂਟੀਨ ਦੇ ਵਿੱਚ ਦੇਖਣਾ ਚਾਹੀਦਾ ਹੈ। ਸਭ ਤੋਂ ਪਹਿਲਾਂ ਮੋਸਟਲੀ ਲੋਕੀ ਜਿਹੜੇ ਬੈਲੀ ਫੈਟ ਹੁੰਦੇ, ਉਹ ਬੜੇ ਲੈਥਾਰਜਿਕ ਹੁੰਦੇ ਨੇ, ਉਹ ਮੂਵਮੈਂਟ ਉਹਨਾਂ ਦੀ ਬਹੁਤ ਘੱਟ ਹੁੰਦੀ ਹੈ।
ਹੂੰ ਓਕੇ
ਜਾਂ ਤਾਂ ਉਹ ਕੀ ਕਰਦੇ ਨੇ, ਮੰਡੇ ਜਾ ਕੇ ਜਿਮ ਚੱਲ ਚੱਲ ਜਾਂਦੇ ਨੇ ਅਚਾਨਕ, ਫਿਰ ਜਿਮ ਵੀ ਬਹੁਤ ਜ਼ਿਆਦਾ ਕਰਦੇ ਨੇ, ਘੰਟਾ ਦੋ ਘੰਟਾ, ਚਾਰ ਦਿਨ ਦੀ ਕਹਾਣੀ ਹੁੰਦੀ ਹੈ, ਚਾਰ ਦਿਨ ਉਹ ਪਾਉਂਦੇ ਇੰਸਟਾਗ੍ਰਾਮ, ਪੰਜਵੇਂ ਦਿਨ ਉਹਨਾਂ ਦੀ ਸਟੋਰੀ ਆਣੀ ਬੰਦ ਹੋ ਜਾਂਦੀ ਹੈ।
ਹਾਂ
ਅਸੀਂ ਹਰ ਸਾਲ ਦੇਖਦੇ ਹਾਂ, ਠੀਕ ਹੈ? ਇੰਸਟੈਡ ਬੇਬੀ ਸਟੈਪਸ। ਕਈ ਜਿੱਦਾਂ ਸਪੈਸ਼ਲੀ ਵੀਰ ਮੇਰੇ ਮੈਸੇਜ ਕਰਦੇ, ਭਾਜੀ ਪ੍ਰੋਟੀਨ ਲੈਣਾ ਚਾਹੀਦਾ? ਹੁਣ ਉਹ ਮੈਂ ਉਹਨਾਂ ਨੂੰ ਕਹਿੰਦਾ ਕਿ ਪਹਿਲਾਂ ਜਿਮ ਜਾਓ, ਪਹਿਲਾਂ ਜਾਓ, ਚਾਰ ਪੰਜ ਹਫ਼ਤੇ ਥੋੜੀ ਸਰੀਰ ਹਿਲਾਓ, ਕੁਝ ਲਿਫਟ ਕਰੋ ਵੇਟਸ, ਕੁਝ ਕਾਰਡੀਓ ਕਰੋ ਜਾਂ ਘਰ ਦੇ ਵਿੱਚ ਹੀ ਕਰੋ, ਫਿਰ ਤੁਸੀਂ ਇਹਦੇ ਬਾਰੇ ਸੋਚਿਓ।
ਹਾਂ
ਕਿਉਂਕਿ ਉਹਦੇ ਨਾਲ ਕੀ ਹੁੰਦਾ, ਅਸੀਂ ਨਾ ਬਹੁਤ ਸੋਚਣ ਲੱਗ ਪੈਂਦੇ, ਜ਼ੂਮ ਇਨ, ਪ੍ਰੋਟੀਨ ਚਾਹੀਦਾ ਸੀ, ਇੰਨੇ ਗ੍ਰਾਮ ਚਾਹੀਦਾ ਸੀ, ਮਿੰਟਾਂ 'ਚ ਮਤਲਬ ਉਸਤਾਦ ਬਣ ਜਾਂਦੇ ਅਸੀਂ, ਦੋ ਚਾਰ ਕਿਲੋ ਘਟਾ ਕੇ ਇੱਕ ਦੂਜੇ ਨੂੰ ਵੀ ਬੋਲਦੇ ਹਾਂ।
ਬਿਲਕੁਲ
ਫਿਰ ਕੀ ਹੁੰਦਾ, ਅਗੇਨ ਥੋੜੇ ਦਿਨ ਬਾਅਦ ਦੀ ਗੱਲ ਹੈ, ਕੰਮ ਬਿਜ਼ੀ ਹੋ ਜਾਂਦਾ, ਫੈਮਿਲੀ 'ਚ ਕੁਝ ਹੋ ਜਾਂਦਾ, ਛੱਡ ਦਿੰਦੇ। ਇਹਦੀ ਜਗ੍ਹਾ ਬੈਲੀ ਫੈਟ ਘਟਾਉਣ ਤੋਂ ਸਭ ਤੋਂ ਪਹਿਲਾਂ ਤਾਂ ਸਟ੍ਰੈਸ ਨਾ ਲਓ। ਮੈਡੀਕਲ ਸਾਇੰਸ ਬਾਰ-ਬਾਰ ਪ੍ਰੂਵ ਕਰ ਚੁੱਕੀ ਹੈ ਕਿ ਜਿੰਨੀ ਤੁਸੀਂ ਸਟ੍ਰੈਸ ਲਓਗੇ, ਉਹ ਫਾਈਟ ਐਂਡ ਫਲਾਈਟ ਮੋਸ਼ਨ 'ਚ ਹੋਏਗਾ, ਜਿੱਦਾਂ ਕਿ ਤੁਹਾਡੇ ਪਿੱਛੇ ਸ਼ੇਰ ਪੈ ਗਿਆ ਹੋਵੇ। ਹੁਣ ਭਾਰ ਨਹੀਂ ਕੱਟ ਰਿਹਾ, ਭਾਰ ਨਹੀਂ ਕੱਟ ਰਿਹਾ, ਸਪੈਸ਼ਲੀ ਲੇਡੀਜ਼, ਉਹ ਸ਼ੇਰ ਪਿੱਛੇ ਪਿਆ ਹੋਇਆ। ਕੰਮ ਤੇ ਕਿਸੇ ਨੇ ਕੁਝ ਕਹਿਤਾ ਬੌਸ ਨੇ, ਸ਼ੇਰ ਪਿੱਛੇ ਪਿਆ ਹੋਇਆ। ਇੰਡੀਆ ਕਿਸੇ ਦੋਸਤ ਨਾਲ ਗੱਲ ਹੋਈ, ਕਿਸੇ ਨੇ ਕਮੈਂਟ ਕਰਤਾ, ਸ਼ੇਰ ਪਿੱਛੇ ਹੋਇਆ। ਕਿਸੇ ਪਾਰਟੀ ਤੇ ਗਈ, ਕਿਸੇ ਨੇ ਕਿਹਾ ਤੂੰ ਕਿੱਦਾਂ ਦੀ ਹੋ ਗਈ ਵੇਚੇ ਤੋਂ ਬਾਅਦ, ਉਹ ਸ਼ੇਰ ਪਿੱਛੇ ਪੈ ਗਿਆ। ਉਹ ਸ਼ੇਰ ਨੂੰ ਪਹਿਲਾਂ ਆਪਾਂ ਕਾਮ ਡਾਊਨ ਕਰਨਾ ਹੈ, ਰਿਲੈਕਸ, ਫਿਰ ਆਪਣੇ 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 ਰੂਟੀਨ ਦੇ ਵਿੱਚ ਦੇਖਣਾ ਹੈ ਕਿੱਥੇ ਕਿੱਥੇ ਅਸੀਂ ਮੂਵਮੈਂਟ ਪਾ ਸਕਦੇ ਹਾਂ, ਕਿੱਥੇ ਕਿੱਥੇ ਅਸੀਂ ਇਹ ਵਾਲੀ ਫਲਾਨੀ ਚੀਜ਼ਾਂ ਨੂੰ ਇਰੈਡੀਕੇਟ ਕਰ ਸਕਦੇ ਹਾਂ ਤੇ ਘਰ ਦਾ ਖਾਣਾ ਹੀ ਖਾ ਸਕਦੇ। Again, fruits and salads and protein ਆਪਾਂ ਲੈ ਸਕਦੇ ਹਾਂ ਜੇ ਵੈਜੀਟੇਰੀਅਨ ਵੀ ਹੈ। ਉਹਦੇ ਨਾਲ ਹੀ ਤੁਸੀਂ ਦੇਖੋਗੇ ਤੁਹਾਡੇ ਆਰਾਮ ਨਾਲ ਬਾਰਾਂ ਵੀਕਾਂ ਚ ਹੀ ਅੱਠ ਦਸ ਕਿਲੋ ਤਾਂ ਇਦਾਂ ਹੀ ਕੱਟੂਗੇ। ਤੇ ਆਬਵੀਅਸਲੀ ਸਪੌਟ ਰਿਡਿਊਸ ਅਸੀਂ ਕਰ ਨਹੀਂ ਸਕਦੇ, ਪੂਰੀ ਬਾਡੀ ਚੋਂ ਕੱਟੂਗੇ, ਇਨਕਲੂਡਿੰਗ ਦਾ ਬੈਲੀ।
ਹੂੰ
ਫਿਰ ਉਹ ਜੱਫੀ ਥੋੜੀ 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 ਬਾਹਰ ਆਏਗੀ।
ਬਾਹਰ ਆਏਗੀ, ਬਿਲਕੁਲ। ਤੇ ਜਿਹੜਾ ਸ਼ੇਰ ਪਿੱਛੇ ਪਿਆ, ਮੇਰੇ ਖਿਆਲ 'ਚ ਕਦੇ ਅਸੀਂ ਨਾ ਫਿਟਨੈਸ ਦੇ ਨਾਲ ਮੈਂਟਲ ਹੈਲਥ ਨੂੰ ਰਿਲੇਟ ਕਰਕੇ ਵੀ ਗੱਲ ਕਰਾਂਗੇ, ਉਹ ਵੀ I think ਬਹੁਤ ਜ਼ਰੂਰੀ ਹੈ। ਤੁਸੀਂ ਆਹ ਖਾ ਸਕਦੇ ਆ, ਆਹ ਖਾ ਸਕਦੇ। ਹੁਣ ਮੇਰੇ ਦਿਮਾਗ 'ਚ ਇਹ ਸਵਾਲ ਹੈ ਕਿ ਦੇਸੀ ਘਿਓ ਖਾ ਸਕਦੇ?
ਕਿਉਂ ਨਹੀਂ? ਦੇਖੋ, ਇੰਡੀਅਨ ਵਿਜ਼ਡਮ ਤੇ ਇੰਡੀਅਨ ਡਾਈਟ ਦੇ ਵਿੱਚ ਉਹ ਸੈਂਚੁਰੀਜ਼ ਦੀ ਹੈਗਾ। ਜੇ ਘਿਓ ਨਹੀਂ ਖਾਓਗੇ, ਡਾਈਜੈਸ਼ਨ ਨਹੀਂ ਹੋਏਗਾ। ਜੇ ਘਿਓ ਜ਼ਿਆਦਾ ਖਾਓਗੇ, weight loss ਨਹੀਂ ਹੋਏਗਾ। ਸੋ ਇੱਕ ਬੜਾ ਹੀ ਇੰਪੋਰਟੈਂਟ ਇਹਨੂੰ ਫੈਕਟਰ ਹੈ। ਦੇਖੋ, ਸਾਡੀ ਗਟ ਲਾਈਨਿੰਗ ਨੂੰ ਕਲੀਨ ਕਰਦਾ ਹੈ। ਅਸੀਂ ਜੇ ਰੋਟੀ ਤੇ ਵੀ ਲਾਣਾ, ਇੱਕ ਰੋਟੀ ਤੇ ਮਾੜਾ ਜਿਹਾ ਲਾਇਆ, ਦੂਜੀ ਨੂੰ ਉਹਨੂੰ ਸਪਲੀਮੈਂਟ ਕਰ, ਉਹਦੇ ਨਾਲ ਆਪਾਂ ਚੋਪੜ ਦਿੱਤਾ ਜਿਹਨੂੰ ਕਹਿ ਦਿੰਦੇ, that is a good strategy.
ਬਿਲਕੁਲ
ਜੇ ਅਸੀਂ ਇੰਨਾ ਇੰਨਾ ਤੇਲ ਹੀ ਲਾਣਾ ਹੈ ਹਰ ਜਗ੍ਹਾ ਤੇ, that is not. ਜੇ ਆਪਾਂ ਘਰ ਦੀ ਰੋਟੀ 'ਚ ਮਾੜਾ ਮਾੜਾ ਤੇਲ ਲਾ ਕੇ ਖਾ ਰਹੇ, ਥੋੜਾ ਜਿਹਾ ਘਿਓ ਦੇ ਉੱਤੇ ਪਾਤਾ, that is a good strategy. ਲੇਕਿਨ ਅਸੀਂ ਬਾਹਰ ਜਾ ਕੇ ਜੇ ਗਾਰਲਿਕ ਨਾਲ ਲੱਥਿਆ ਹੋਇਆ ਬਟਰ ਨਾਨ ਜਾਂ you know ਘਿਓ ਨਾਲ ਲੱਥਿਆ ਹੋਇਆ, that is a bad strategy.
ਬਿਲਕੁਲ
Gut lining ਲਈ ਅੱਛਾ। ਬਹੁਤ ਲੋਕੀ ਸਪੈਸ਼ਲੀ ਜਿਹੜੇ ਬਲੈਕ ਕਾਫੀ ਫੋਰ ਐਗਜ਼ਾਮਪਲ ਪੀਂਦੇ ਨੇ, ਉਹਨਾਂ ਨੂੰ ਤਾਂ ਮੈਂ ਇਹ ਵੀ ਰეკਮੈਂਡ ਕਰੂੰਗਾ ਜੇ ਉਹ ਅੱਧਾ ਚਮਚ ਆਪਣਾ ਘਿਓ ਵੀ ਪਾਣ ਲੱਗ ਪੈਣ, ਉਹਨਾਂ ਦੀ ਕਨਸਟੀਪੇਸ਼ਨ ਦੀ ਪ੍ਰੋਬਲਮ ਖਤਮ ਹੋ ਜਾਏਗੀ, ਕਿਉਂਕਿ ਗਟ ਲਾਈਨਿੰਗ ਨੂੰ ਸਵੇਰੇ ਸਵੇਰੇ ਉਹ ਤੁਹਾਨੂੰ ਬੜਾ ਹੀ ਸਮੂਥ ਕਰ ਦੇਗਾ ਤੇ ਤੁਹਾਡੇ ਕਨਸਟੀਪੇਸ਼ਨ ਦੇ ਚੈਲੰਜਸ ਜਿਹੜੇ ਬਾਹਰਲੇ ਦੇਸ਼ਾਂ 'ਚ ਬਹੁਤ ਆਉਂਦੇ ਨੇ, ਉਹ ਵੀ ਠੀਕ ਕਰ ਦੂਗਾ। ਸੋ ਘਿਓ ਬਹੁਤ ਅੱਛਾ ਹੈ। You know ਇਹ ਫੈਟ ਫੈਟ ਫਾਈਬਰ ਜਿਹੜੇ ਸੋਲੂਬਲ ਅਬਜ਼ੌਰਪਸ਼ਨ 'ਚ ਵੀ ਕੰਮ ਆਉਂਦਾ ਹੈ। ਲੇਕਿਨ ਅਗੇਨ ਜੇ ਆਪਾਂ ਸਿਰਫ ਘਿਓ ਦੀ ਗੱਲ ਕਰਾਂਗੇ, ਬਾਕੀ ਚੀਜ਼ਾਂ ਨੂੰ ਇਰੈਡੀਕੇਟ ਨਹੀਂ ਕਰਾਂਗੇ, ਤੇ ਉਹ ਵੀ ਸਹੀ ਨਹੀਂ ਹੈ।
ਬਿਲਕੁਲ। ਸੋ ਅਸੀਂ ਬਾਰ-ਬਾਰ ਲਾਈਫ ਸਟਾਈਲ ਦੀ ਗੱਲ ਕਰ ਰਹੇ ਹਾਂ, ਅਪਰੋਚ ਦੀ ਗੱਲ ਕਰ ਰਹੇ ਹਾਂ, ਸਟ੍ਰੈਟਜੀ ਦੀ ਗੱਲ ਕਰ ਰਹੇ ਹਾਂ।
ਜੀ।
ਸੋ ਅਸੀਂ ਘਰੇ ਹੀ ਇਹ ਪਲਾਨ ਬਣਾ ਸਕਦੇ ਹਾਂ ਜਾਂ ਮੈਨੂੰ ਤੁਹਾਨੂੰ ਕੀ ਲੱਗਦਾ ਹੈ ਕਿ ਹਰ ਇੱਕ ਨੂੰ ਇੱਕ ਫਿਟਨੈਸ ਪ੍ਰੋਫੈਸ਼ਨਲ ਨਾਲ ਕੰਸਲਟੇਸ਼ਨ ਕਰਨੀ ਜ਼ਰੂਰੀ ਹੈ?
ਦੇਖੋ, ਅਸੀਂ ਤਾਂ ਹੈਗੇ ਹੀ ਇੱਥੇ ਜੇ ਸਾਡੀ ਲੋੜ ਪਏ, ਹੈ ਨਾ? So I would never say no. ਪਰ ਨਹੀਂ, ਆਪਾਂ ਵੀਡੀਓਜ਼ ਇੰਨੀਆਂ ਕਿਉਂ ਬਣਾਉਂਦੇ? ਦੇਖੋ, ਸੋਸ਼ਲ ਮੀਡੀਆ ਤੇ, ਇੰਸਟਾਗ੍ਰਾਮ ਤੇ, ਗਗਨ ਰਾਇਤ ਫਿਟਨੈਸ ਤੇ, ਟਿਕਟੌਕ ਤੇ ਬਹੁਤ ਸਾਰੀ ਮੇਰੀ ਵੀਡੀਓਜ਼ 'ਚ ਤੁਸੀਂ ਦੇਖੋਗੇ ਬੜੀ ਐਕਸ਼ਨੇਬਲ ਹੁੰਦੀ ਹੈ। ਬਹੁਤ ਵਾਰੀ ਮੈਂ ਸੁਪਰਮਾਰਕਟ ਜਾ ਕੇ ਕਹਿ ਰਿਹਾ ਹੁੰਦਾ ਕਿ ਇਹ ਇਹ ਚੀਜ਼ਾਂ ਨਾ ਖਾਓ, ਇਹ ਚੀਜ਼ਾਂ ਖਾਓ। ਬਹੁਤ ਵਾਰੀ ਐਕਚੁਅਲੀ ਮੈਨੂੰ ਸੁਪਰਮਾਰਕਟਸ ਨੇ ਕਾਲ ਆਊਟ ਕਰਨਾ ਸ਼ੁਰੂ ਕਰਤਾ ਹੈ ਨਿਊਜ਼ੀਲੈਂਡ 'ਚ। ਸੋ ਇੱਕ ਟਾਈਮ ਆਏਗਾ ਸ਼ਾਇਦ ਮੈਨੂੰ ਸੁਪਰਮਾਰਕਟ 'ਚ ਮੈਨੂੰ ਬੈਨ ਵੀ ਕਰ ਦੇਣ, ਠੀਕ ਹੈ, but I'll try my best ਤਦ ਤੱਕ।
ਬੈਨ ਕਰ।
ਉਹ ਕਿਉਂ ਕਰ ਰਹੇ ਹੋਣੇ? ਇਸ ਲਈ ਨਹੀਂ ਕਿ ਮੇਰੇ ਕੋਲ ਕਲਾਇੰਟ ਆਏ, ਕਿ ਜੋ ਆਮ ਤੌਰ ਤੇ ਗਰੋਸਰੀ ਤੇ ਜਾ ਰਿਹਾ ਹੈ, ਆਇਲ ਤੇ ਜਾ ਰਿਹਾ ਹੈ, ਸ਼ਾਇਦ ਉਹ ਵੀ ਇੱਕ ਬੈਟਰ ਚੋਇਸ ਬਣਾ ਸਕੇ।
ਉਸ ਤੋਂ ਬਾਅਦ ਅਸੀਂ ਬਹੁਤ ਸਾਰੀ ਰੈਸਪੀਜ਼ ਬਣਾਉਂਦੇ ਘਰ ਦੇ ਵਿੱਚ, ਜਿਹਦੇ ਵਿੱਚ ਉਹ ਦੇਖਦੇ ਕਿ ਅਸੀਂ ਘਰ ਦੀ ਰੋਟੀ ਖਾ ਕੇ ਵੀ ਸਟਲ ਚੇਂਜਸ ਕਰ ਰਹੇ ਹਾਂ ਆਪਾਂ, ਛੋਟੇ ਛੋਟੇ ਚੇਂਜਸ ਕਰ ਰਹੇ, ਜਿੰਨਾ ਫਰਕ ਪੈਂਦਾ ਹੈ।
ਬਿਲਕੁਲ
ਤੇ ਜੇ ਘਰ ਦੇ ਤੁਸੀਂ ਤੁਸੀਂ ਇਸ ਸਟੇਜ ਤੇ ਨਹੀਂ ਜਾਣਾ ਚਾਹੋਗੇ ਕਿ ਤੁਸੀਂ ਡਾਈਟ ਕਰ ਰਹੇ ਹੋ ਤੇ ਘਰ ਦੇ ਕੁਝ ਵੀ ਖਾ ਰਹੇ ਬਹੁਤ ਜ਼ਿਆਦਾ, ਉਹਦੇ ਨਾਲ ਕੀ ਹੋਏਗਾ? ਤੁਸੀਂ ਡਿਸਕਰੇਜਮੈਂਟ ਹੋਏਗੀ ਤੁਹਾਨੂੰ।
ਬਿਲਕੁਲ।
ਕਿਸੇ ਦੇ ਘਰ ਜਾਓਗੇ ਤੁਸੀਂ, ਜੇ ਕਹਿਤਾ ਮੈਂ ਡਾਈਟ ਹੈ, ਰੌਲਾ ਪਾ ਦਿੱਤਾ, ਉਹਨੇ ਕਹਿਣਾ ਯਾਰ ਅੱਜ ਤਾਂ ਖਾ ਲਾ, ਅੱਜ ਤਾਂ ਖਾ ਲਾ, ਇਹ ਸਾਡੇ ਘਰੇ ਆਈ ਹੈ, ਇਹ ਆਈ ਹੈ, ਫਿਰ ਡਿਸਕਰੇਜ ਕਰਦੇ।
ਉਹ ਵੀ ਇੱਕ ਆਪਣਾ ਕਲਚਰ ਹੈ
ਹਾਂ, ਉਹ ਤੁਹਾਡਾ ਬੁਰਾ ਨਹੀਂ ਚਾਹੁੰਦੇ, ਉਹ ਯੂਜੂਅਲੀ ਆਪ ਵੀ ਅਨਫਿਟ ਹੀ ਹੁੰਦੇ ਟੂ ਬੀ ਓਨੈਸਟ, ਤੇ ਉਹਨਾਂ ਨੂੰ ਉਹ ਉਹ ਵੈਲਿਊ ਨਹੀਂ ਪਤਾ ਲੱਗਦੀ। ਸੋ ਜਿੰਨਾ ਰੌਲਾ ਤੁਸੀਂ ਪਾਉਂਗੇ, ਉਨਾ ਉਹ ਗੱਲ ਬਣੇਗੀ। ਹੁਣ ਤੁਹਾਨੂੰ ਮੈਂ ਐਗਜ਼ਾਮਪਲ ਦਿੰਦਾ, ਮੈਂ ਕਿਸੇ ਦੇ ਸੁਖਮਨੀ ਸਾਹਿਬ ਦੇ ਪਾਠ ਤੇ ਗਿਆ। ਦੇਖੋ, ਸਾਰੇ ਆਪਣੇ ਅੱਜ ਕੱਲ ਸੈਲਫ ਕੇਟਰਿੰਗ ਕਰਾਉਂਦੇ ਨੇ, ਹਨਾ? ਉੱਥੇ ਮੈਨੂੰ ਇੱਕ ਜਿੱਦਾਂ ਇੱਕ ਬੰਦਾ ਮਿਲ ਗਿਆ ਕਿ ਭਾਜੀ ਤੁਹਾਡੀ ਵੀਡੀਓਜ਼ ਦੇਖਦੇ, ਤੁਸੀਂ ਇਹ ਖਾ ਰਹੇ ਹੋ, ਤੁਸੀਂ ਤਾਂ ਡਾਈਟ ਕਰਾਉਂਦੇ ਹੋ। ਪਹਿਲਾਂ ਤਾਂ ਮੈਨੂੰ ਆਇਆ ਗੁੱਸਾ ਕਿ ਉਹਨੂੰ ਸ਼ਰਮ ਆਣੀ ਚਾਹੀਦੀ ਕਿ ਲੰਗਰ ਦੇ ਸਮੇਂ ਤੇ ਇਦਾਂ ਦੀ ਗੱਲਾਂ ਕਰ ਰਿਹਾ। ਫਿਰ ਮੈਂ ਕਿਹਾ ਚਲੋ ਮੈਂ ਵੀ ਇਹਦੀ ਪਲੇਟ ਦੇਖੂੰਗਾ। ਮੇਰੀ ਵੀ ਹਾਈਟ ਪੰਜ ਨੌਂ ਛਿਹੱਤਰ ਕਿਲੋ ਹੈ, ਉਹ ਹੋਏਗਾ ਪੰਜ ਨੌਂ ਅਠਾਨਵੇਂ ਕਿਲੋ ਮਿਨੀਮਮ। ਮੈਂ ਕਿਹਾ ਮੈਂ ਵੀ ਦੇਖਦਾ ਇਹਦੇ 'ਚ। ਹੁਣ ਦੋ- ਦੋ ਫਿਟ ਤੇ ਅਨਫਿਟ ਦੇ ਵਿੱਚ ਡਿਫਰੈਂਸ ਦੇਖੋ। ਮੈਂ ਪਲੇਟ ਲਈ, ਪਹਿਲਾਂ ਮੈਂ ਪਾਇਆ ਸਲਾਦ, ਫਿਰ ਮੈਂ ਪਾਈ ਦਾਲ, ਫਿਰ ਮੈਂ ਪਾਇਆ ਪਨੀਰ, ਫਿਰ ਮੈਂ ਪਾਇਆ ਦਹੀਂ ਤੇ ਮੈਂ ਲਏ ਚਾਵਲ। ਮੁੰਡੇ ਨੂੰ ਪੁੱਛਿਆ ਮੈਨੂੰ ਸੁੱਕੀ ਰੋਟੀ ਮਿਲ ਜਾਏਗੀ? ਕਹਿੰਦਾ ਹਾਂ ਭਾਜੀ ਮਿਲ ਜਾਏਗੀ, ਮੈਨੂੰ ਉਹ ਦੇ ਦੇ। ਹੁਣ ਜਿਹੜੇ ਘਰ ਮੈਂ ਗਿਆ ਸੀ, ਉਹਨੂੰ ਵੀ ਟੈਨਸ਼ਨ ਦੀ ਲੋੜ ਨਹੀਂ, ਅਗਲਾ ਉਹ ਸੁਖਮਨੀ ਸਾਹਿਬ ਪਾਠ ਵੱਲ ਧਿਆਨ ਦੇ ਕਿ ਮੇਰੇ ਵੱਲ ਧਿਆਨ ਦੇ। ਮੈਂ ਉਹਨੂੰ ਵੀ ਰਿਸਪੈਕਟ ਕੀਤਾ, ਆਪਣੇ ਸਰੀਰ ਨੂੰ ਵੀ ਰਿਸਪੈਕਟ ਕੀਤਾ ਤੇ ਮੈਨੂੰ ਅਗਲੇ ਦਿਨ ਗਿਲਟ ਨਹੀਂ ਹੋਇਆ। ਇੱਕ ਇਹ ਵੀ ਅਗਲੇ ਦਿਨ ਦਾ ਵੀ ਬੜਾ ਦੇਖਣਾ ਕਿ ਅਗਲੇ ਦਿਨ ਕਿੱਦਾਂ ਫੀਲ ਹੁੰਦਾ। ਇਹ ਭਾਈ ਸਾਹਿਬ ਜੀ ਨੇ ਜੋ ਮੈਨੂੰ ਟਿੱਚਰਾਂ ਮਾਰ ਰਹੇ ਸੀਗੇ, ਭਾਈ ਸਾਹਿਬ ਜੀ ਨੇ ਪਹਿਲਾਂ ਸਕਿਪ ਕੀਤੇ ਸੈਲਡ, ਫਿਰ ਰੱਜ ਕੇ ਇਹਨਾਂ ਨੇ ਲਿਆ ਪਨੀਰ, ਜਿਹਦਾ ਪਹਿਲੀ ਵਾਰ ਦੇਖਿਆ ਹੋਵੇ, ਇਦਾਂ ਹੀ ਦਾਲ ਭਰੀ, ਇਦਾਂ ਹੀ ਚਾਵਲ ਭਰੇ, ਦੋ ਗਾਰਲਿਕ ਦੇ ਨਾਨ ਲਏ ਤੇ ਬਾਹਰ ਭਾਜੀ ਗੁਲਾਬ ਜਾਮਣਾ ਵੀ ਖਾ ਰਹੇ ਸੀਗੇ, ਠੀਕ ਹੈ ਨਾ? ਹੁਣ ਡਿਫਰੈਂਸ ਦੇਖੋ, ਦੋਨੀ ਜਗ੍ਹਾ ਆਪਾਂ ਸੀਗੇ। ਐਂਡ ਅਗਲੇ ਦਿਨ ਮੋਸਟ ਲਾਈਕਲੀ ਭਾਜੀ ਉਹ ਸਵੇਰੇ ਉੱਠ ਕੇ ਕਹਿੰਦੇ ਵੀ ਹੋਣੇ, ਯਾਰ ਖਾਂਦਾ ਤਾਂ ਮੈਂ ਕੁਝ ਹੈ ਨਹੀਂ, ਢਿੱਡ ਕਿਉਂ ਨਿਕਲਿਆ ਮੇਰਾ,
ਹਾਂ, ਉਹ ਜਾਂ ਰਿਗਰੈਟ ਕਰਦੇ ਹੋਣਗੇ ਕਿ ਮੈਂ ਬਹੁਤ ਖਾਇਆ।
ਮੈਂ ਸਮਝ ਨਹੀਂ ਆ ਰਿਹਾ ਮੈਂ ਕੀ ਕਰ ਰਿਹਾ, ਮੈਂ ਤਾਂ ਇੰਨਾ ਕੁਝ ਜਿੰਮ ਵੀ ਜਾਣਾ, ਮੈਂ ਤਾਂ ਮੈਂ ਤਾਂ ਮੈਨੂੰ ਸਮਝ ਨਹੀਂ ਆ ਰਿਹਾ। ਸੋ ਗੱਲ ਇਸ ਅਪਰੋਚ ਦੀ ਹੁੰਦੀ ਕਿ ਤੁਸੀਂ ਕਿੱਦਾਂ ਚੱਲਦੇ ਹੋ। ਹਰ ਜਗ੍ਹਾ ਤੁਸੀਂ ਖਾਣਾ, ਸਾਡੇ ਕਲਾਇੰਟ ਵੀ ਜਿਹੜੇ ਆਪਾਂ ਕਹਿੰਦੇ ਖਾਣੇ ਨੂੰ ਮਿਰਰ ਕਰੋ, ਜੋ ਮੈਂ ਲਿਖਿਆ ਉਹਦੇ ਨੇੜੇ ਨੇੜੇ ਜਾਓ। ਜੇ ਰੈਸਟੋਰੈਂਟ ਤੇ ਜਾਂਦੇ ਹੋ, ਉੱਥੇ ਵੀ ਤੁਹਾਨੂੰ ਸੁੱਕੀ ਰੋਟੀ ਤੁਸੀਂ ਕਹਿ ਸਕਦੇ ਹੋ, ਠੀਕ ਹੈ?
ਹੂੰ
ਉੱਥੇ ਵੀ ਤੁਸੀਂ ਕਹਿ ਸਕਦੇ ਹੋ ਕਿ ਮੈਂ ਐਕਸਟਰਾ ਪਾਪੜਮਸ ਨਹੀਂ ਲੈਣੇ, ਐਕਸਟਰਾ ਫਰਾਈਡ ਔਂਤਰੇ ਨਹੀਂ ਲੈਣੇ।
ਬਿਲਕੁਲ
Choice is always with you, Kamal ji.
ਬਿਲਕੁਲ। ਹੂੰ ਤੇ ਤੁਸੀਂ ਆਪ ਦੇਖਣਾ ਹੈ। ਆਖਿਰ ਦੇ ਵਿੱਚ ਕਮਿਊਨਿਟੀ ਨੂੰ ਕੀ ਮੈਸੇਜ ਦਓਗੇ ਫਿਟਨੈਸ ਨੂੰ ਲੈ ਕੇ?
ਸਭ ਤੋਂ ਪਹਿਲਾਂ ਤਾਂ ਕਿਸੇ ਵੀ ਤਰ੍ਹਾਂ ਦੇ ਸਪਲੀਮੈਂਟਸ, weight loss supplements ਹੋ ਗਏ, ਮੈਂ ਓਪਨਲੀ ਕਹਿਣ ਨੂੰ ਤਿਆਰ ਹਾਂ, ਸਪੈਸ਼ਲੀ ਮੁੰਡਿਆਂ ਨੂੰ ਜੇ ਤੁਸੀਂ ਕੰਟੈਕਟ ਕਰੋਗੇ ਮੇਲ ਦੇ ਵਿੱਚ, they will educate you ਕਿ ਤੁਸੀਂ ਜ਼ਿਆਦਾ ਵੇ ਪ੍ਰੋਟੀਨ ਦੇ ਡੱਬੇ ਲੈ ਲਓ, ਕ੍ਰੀਟੀਨ ਲੈ ਲਓ, ਅਮੀਨੋ ਐਸਿਡਸ ਲੈ ਲਓ, ਠੀਕ ਹੈ, ਹੋਰ ਤਰ੍ਹਾਂ ਦੇ ਕਿੰਨੇ ਤਰ੍ਹਾਂ ਦੇ ਫੈਟ ਬਰਨਰਸ ਲੈ ਲਓ, ਠੀਕ ਹੈ। ਜੇ ਤੁਸੀਂ ਲੇਡੀਜ਼ ਲੇਡੀਜ਼ ਨੂੰ ਕੰਟੈਕਟ ਕਰਦੀਆਂ, ਯੂਜੂਅਲੀ ਕੀ ਹੁੰਦਾ ਹੈ, ਉਹਨਾਂ ਨੂੰ ਡਰਾਇਆ ਜਾਂਦਾ ਹੈ ਪੀਸੀਓਸ ਦੇ ਨਾਮ ਤੇ, ਪਿਗਮੈਂਟੇਸ਼ਨ ਦੇ ਨਾਮ ਤੇ, ਥਾਇਰਾਇਡ ਦੇ ਨਾਮ ਤੇ, ਹਾਈਪੋ ਹੋਵੇ ਜਾਂ ਹਾਈਪਰ ਹੋਵੇ, ਇਹ ਚੀਜ਼ਾਂ ਦੇ ਨਾਮ ਤੇ, ਠੀਕ ਹੈ। ਸਭ ਤੋਂ ਪਹਿਲਾਂ ਸ਼ੁਰੂਆਤ ਕਰੋ ਕਿ ਦੇਖੋ ਆਪਣੇ ਆਪ ਨੂੰ ਸ਼ੀਸ਼ੇ ਤੇ, ਆਪਣਾ weight check ਕਰੋ, ਬਲੱਡ ਟੈਸਟ ਕਰਾਓ। ਬਲੱਡ ਟੈਸਟ ਤਾਂ ਅਸੀਂ ਪੀਆਰ ਦੇ ਟਾਈਮ ਤੇ ਕਰਾਈ ਦੀ ਹੈ, ਠੀਕ ਹੈ ਨਾ?
ਬਿਲਕੁਲ
ਸਭ ਤੋਂ ਪਹਿਲਾਂ ਬਲੱਡ ਟੈਸਟ ਕਰਾਓ, ਡਾਕਟਰ ਖੁਦ ਦੱਸੇਗਾ ਕਿੱਥੇ ਪ੍ਰੋਬਲਮ ਹੈ, ਉਹਦੇ ਤੇ ਕੰਮ ਕਰਨਾ ਸ਼ੁਰੂ ਕਰੋ, ਥੋੜੀ ਜਿਹੀ ਮੂਵਮੈਂਟ ਵਧਾਓ। ਇਹ ਚੀਜ਼ਾਂ ਸਭ ਬਾਅਦ 'ਚ ਕਿੰਨਾ ਪ੍ਰੋਟੀਨ ਹੈ ਕਿੰਨਾ ਨਹੀਂ ਹੈ ਬਾਅਦ ਚ ਆਉਂਦੀਆਂ। ਇਹ ਜਿੰਨਾ ਤੁਸੀਂ ਸਟਾਰਟਿੰਗ 'ਚ ਕਰੋਗੇ, ਤੁਸੀਂ ਉਹਦੇ ਵਿੱਚ ਵੜੇ ਰਹੋਗੇ। ਮੈਂ ਬਹੁਤ ਵਾਰੀ ਦੇਖਿਆ ਮੁੰਡਿਆਂ ਵਿੱਚ ਛੇ ਸੱਤ ਸੌ ਡਾਲਰ ਦੇ ਡੱਬੇ ਪਏ ਆ ਘਰ ਦੇ ਵਿੱਚ, ਹੱਲੇ ਵੀ ਇੱਕ ਸੌ ਦੋ ਕਿਲੋ ਤੇ ਪੰਜ ਪੰਜ।
ਬਿਲਕੁਲ।
ਲੇਡੀਜ਼ ਪੰਜ ਇੱਕ ਨੜਿੰਨਵੇਂ ਕੇਜੀ, ਪੰਦਰਾਂ ਸੌ ਡਾਲਰ ਖਰਚ ਚੁੱਕੀ ਹੈ ਸਾਰੇ ਸਪਲੀਮੈਂਟਾਂ ਤੇ। ਪੈਸੇ ਪੇਟ ਤੇ ਤਾਂ ਲੱਗੇ ਨਹੀਂ। ਆਈ ਨੋ ਇਹ ਕਈ ਵਾਰ ਹੱਲੇ ਵੀ ਇੰਡੀਆ 'ਚ ਸੋਚਦੇ ਨੇ ਬਾਹਰ ਇਦਾਂ ਲੱਗੇ ਹੁੰਦੇ ਨੇ, ਪਰ ਬਾਹਰ ਹੋਰ ਔਖੇ ਨੇ। ਸੋ ਦਾ ਮੈਸੇਜ ਇਹੀ ਹੈ ਕਿ please, no hacks, just habits, ਜੋ ਮੇਰੀ ਕੰਪਨੀ ਦਾ ਨਾਮ ਹੈ। ਹੈਕਾਂ ਤੋਂ ਪਰੇ ਰਹੋ। ਜਿੱਥੇ ਕੋਈ ਹੈਕ ਵੇਚ ਰਿਹਾ, ਪਿੱਛੇ ਜਾਓ, ਆਦਤਾਂ ਬਣਾਓ। ਜੇ ਸਾਨੂੰ ਸੋਸ਼ਲ ਮੀਡੀਆ ਤੇ ਫੋਲੋ ਕਰਦੇ ਹੋ ਤੇ ਦੇਖੋ ਸਾਡੀ ਵੀਡੀਓਜ਼। ਆਪਾਂ not just ਕਿ ਮੈਂ ਤੁਹਾਨੂੰ ਸਾਈਨ ਅਪ ਕਰਾਂ, ਐਜੂਕੇਸ਼ਨ ਲਈ ਆਪਾਂ ਬਹੁਤ ਵੀਡੀਓਜ਼ ਬਣਾਉਂਦੇ। ਆਪਣੀ ਮੈਂਟਲ ਹੈਲਥ ਦਾ ਧਿਆਨ ਦਿਓ, ਕੋਈ ਵੱਡੀ ਗੱਲ ਨਹੀਂ ਹੈ।
Thank you so much Gagan, ਤੁਸੀਂ ਆਏ, ਟਾਈਮ ਕੱਢਿਆ, ਬਹੁਤ ਵਧੀਆ ਤਰੀਕੇ ਦੇ ਨਾਲ ਫਿਟਨੈਸ ਲਈ ਸਮਝਾਇਆ ਹੈ ਕਿ ਇਹ ਬਹੁਤ ਹੀ ਸੌਖੇ ਤਰੀਕੇ ਦੇ ਨਾਲ ਅਸੀਂ ਆਪਣੇ ਆਪ ਨੂੰ ਫਿਟ ਰੱਖ ਸਕਦੇ ਹਾਂ। Thank you.
Pleasure.
ਸੋ ਦੋਸਤੋ, ਪ੍ਰੋਗਰਾਮ ਨੂੰ ਇੱਥੇ ਹੀ ਸਮੇਟਦੇ ਹਾਂ। ਉਮੀਦ ਕਰਦੇ ਹਾਂ ਤੁਹਾਨੂੰ ਇਹ ਗੱਲਬਾਤ ਚੰਗੀ ਲੱਗੇਗੀ, ਤੁਸੀਂ ਇਹ ਤੋਂ ਫਾਇਦਾ ਉਠਾਓਗੇ। ਆਪਣੀ ਪ੍ਰਤੀਕਿਰਿਆ ਸਾਡੇ ਤੱਕ ਜ਼ਰੂਰ ਭੇਜਿਓ। ਧੰਨਵਾਦ, ਸਤਿ ਸ਼੍ਰੀ ਅਕਾਲ।